ਇੱਕ ਕਿਡਨੀ ਹੈ ਜੀ ਮੇਰੇ ਜਮਾਂਦਰੀ। 18-19 ਸਾਲ ਤਾਂ ਸਾਨੂੰ ਪਤਾ ਨਹੀਂ ਲੱਗਿਆ ਸੀਗਾ ਜੀ।
ਤੇ ਕਿਡਨੀ ਤੁਹਾਡੀ ਕਿਸੇ ਹੋਰ ਜਗ੍ਹਾ ਵੀ ਹੈ ਕੁਦਰਤੀ ਤੌਰ ਤੇ? ਉਹ ਕਿੱਥੇ ਆ?
ਹਾਂ ਜੀ, ਪੱਟ ਦੇ ਵਿੱਚ ਹੈ।
ਸਾਡਾ ਮਕਸਦ ਕੋਈ ਵਿਊਜ਼ ਲੈਣਾ ਨਹੀਂ, ਸਿਰਫ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਧਾਰਮਿਕ ਸੰਸਥਾਵਾਂ ਜਾਂ ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਦੇ ਤੱਕ ਪਹੁੰਚਾਉਣਾ।
ਮੈਂ ਕਹਿੰਦਾ ਮੈਨੂੰ ਪੈਸੇ ਦੀ ਲੋੜ ਨਹੀਂ, ਮੈਂ ਤਾਂ ਦਵਾਈਆਂ ਟੀਕੇ ਦਵਾ ਦਿਓ, ਪੈਸਾ ਮੈਂ ਕੀ ਕਰਨਾ, ਪੈਸਾ ਮੇਰੇ ਨਾਲ ਥੋੜ੍ਹੀ ਵਗ ਜੇ। ਵੀ ਚਲੋ ਜਿੰਨੇ ਦਿਨ ਮੈਂ ਕੱਟ ਰਿਹਾ ਵੀ ਚਲੋ ਵਧੀਆ ਨਿਕਲ ਜਾਣ ਦਿਨ। ਮੇਰਾ ਚੂਲਾ ਨਿਕਲ ਗਿਆ ਸੀ, ਬਾਂਹ ਅਤੇ ਲੱਤ ਦੀ ਹੱਡੀ ਟੁੱਟ ਗਈ ਸੀਗੀ, ਉਹ ਇਤਰੀ ਜੁੜੀ ਵੀ ਹੈ ਹੁਣ ਵੀ।
ਅੱਛਾ।
ਚਲੋ ਮੈਂ ਸਰੀਰ ਨੂੰ ਕਰਿਆ ਤਕੜਾ ਮਾੜਾ ਮੋਟਾ, ਚਲੋ ਚੱਲਣ ਯੋਗਾ ਹੋ ਗਿਆ, ਚਲੀ ਗਿਆ। ਹੁਣ ਦੀਵਾਲੀ ਤੋਂ ਪਹਿਲਾਂ ਫੇਰ ਉਤਰੀ ਹੋ ਗਿਆ, ਹੁਣ ਤਾਂ ਜਿਵੇਂ ਸਰੀਰ ਉੱਠਿਆ ਨਹੀਂ ਜਾਂਦਾ। ਮੈਂ ਪਾਸਾ ਨਹੀਂ ਲੈ ਸਕਦਾ, ਆਹ ਦੇਖੋ ਸਿਰਹਾਣਾ ਲੱਗ, ਜੇ ਪਾਸਾ ਵੀ ਲੈਣਾ ਕਿਸੇ ਨੂੰ ਨਾਲ ਬਣਾਉਣਾ, ਮੈਂ ਰਾਤ ਨੂੰ ਠਾਲ ਕੇ ਮਾੜਾ ਮੋਟਾ ਜੇ ਪਾਸਾ ਲੈਣਾ ਪਵੇ ਤੇ ਬਹੁਤ ਢੂਹੀ ਮੇਰੀ ਬਹੁਤ ਦਰਦ ਕਰਦੀ ਹੈ ਜੀ। ਕੱਲ੍ਹ ਡਾਇਲਸ ਕਰਾ ਕੇ ਸਾਰਾ ਦਿਨ ਰੋ ਕੇ ਕੱਟ ਗਿਆ। ਮੇਰਾ ਡੈਡੀ ਹੈ ਜੀ, ਮੈਂ ਅਤੇ ਹੁਣ ਚਾਚਾ ਜੀ ਦਾ ਬੇਟਾ ਸਾਡੇ ਕਣੀ ਆਇਆ ਵਾ, ਰੋਟੀ ਪਾਣੀ ਬਣਾ ਦਿੰਦੇ ਨੇ, ਚਲੋ ਕੱਪੜੇ ਧੋਏ ਹੋਏ ਮਿਲ ਜਾਂਦੇ ਨੇ।
ਅੱਛਾ। ਅੱਛਾ। ਹੂੰ ਹੂੰ
ਛੋਟੀ ਭੈਣ ਸੀ ਉਹ, ਉਹਦਾ ਵਿਆਹ ਕਰਾਇਆ। ਹੁਣ ਮੇਰੀਆਂ ਭੈਣਾਂ ਤਿੰਨ ਨੇ, ਦੋ ਪਹਿਲਾਂ ਵਿਆਹੀਆਂ ਵੀ ਸੀ, ਬਿਮਾਰ ਹੋਣ ਤੋਂ ਪਹਿਲਾਂ ਹੀ ਵਿਆਹੀਆਂ ਹੋਈ ਸੀ।
ਹੂੰ।
ਛੋਟੀ ਸੀਗੀ, ਉਹਦਾ ਹੁਣੇ ਵਿਆਹ ਕੀਤਾ। ਪਿਤਾ ਜੀ ਕੀ ਕਹਿਣਗੇ, ਵਿਚਾਰੇ ਸਵੇਰੇ ਚਲੇ ਜਾਂਦੇ ਨੇ, ਸ਼ਾਮ ਨੂੰ ਆ ਜਾਂਦੇ ਨੇ। ਜੋ ਹੁੰਦੀ ਹੈ ਮਾੜਾ ਮੋਟਾ ਜਾਂ ਦਵਾਈ ਬੂਟੀ ਵਾਸਤੇ ਕੱਟ ਲਿਆ, ਇਕੱਠੇ ਸਬਜ਼ੀ ਭਾਜੀ ਲਿਆਉਂਦੇ ਨੇ। ਹੁਣ ਜਵਾਕ ਵੀ ਨੇ ਦੋ ਛੋਟੇ ਛੋਟੇ, ਮੇਰੇ ਭਾਈ ਦੀ ਜਿਹੜਾ ਹੈਲਪ ਕਰਨ ਵਾਸਤੇ ਕੱਪੜੇ ਧੋਂਦੇ ਨੇ ਭਰਜਾਈ, ਮਾੜਾ ਮੋਟਾ ਸੌਦਾ ਟੀਕੇ ਦਵਾਈਆਂ ਵਾਸਤੇ ਚਲੋ ਲੈ ਕੇ ਜਾਣਾ ਆਉਣਾ, ਤੇਲ ਇੰਨਾ ਮਹਿੰਗਾ। ਪੈਸੇ ਵੱਲੋਂ ਤਾਂ ਆਉਣੀ ਓ ਆਉਣੀ ਆ, ਸਰੀਰ ਵੱਲੋਂ ਵੀ ਬਹੁਤ ਦਿੱਕਤ ਆਉਂਦੀ ਹੈ। ਹੁਣ ਤਾਂ ਜੇ ਮੈਨੂੰ ਕੋਈ ਹੱਥ ਵੀ ਲਾ ਦੇ, ਚੱਕ ਕੇ ਉੱਠ ਵੀ ਨਹੀਂ ਸਕਦਾ, ਬੈਠ ਵੀ ਨਹੀਂ ਸਕਦਾ। ਮੈਂ ਸਗੋਂ ਗਾਲਾਂ ਕੱਢਦਾ ਚਾਚੇ ਹੋਰ ਨੂੰ ਬੈਠੇ ਨੇ, ਉਹ ਜਦੋਂ ਚੱਕ ਕੇ ਬਿਠਾਉਣਗੇ ਦਰਦ ਹੁੰਦਾ ਬਹੁਤ ਜ਼ਿਆਦਾ।
10 12 15,000 ਤੱਕ ਵੀ ਪਹੁੰਚ ਜਾਂਦੀ ਹੈ ਦਵਾਈ। ਦਵਾਈ ਉਹ ਇੰਨੀ ਮਹਿੰਗੀ ਹੈ ਜੀ, ਇਕੱਲੇ ਆਯੁਸ਼ਮਾਨ ਕਾਰਡ ਤੇ ਇਕੱਲੀ ਡਾਇਲਸਿਸ ਹੁੰਦੀ। ਮੇਰਾ ਤਾਂ ਆਪਣਾ ਸਰੀਰ ਜਮੀ ਨਹੀਂ ਸਹਾਰਾ ਕਰਦਾ, ਇਕੱਲੇ ਹੱਥ ਹੱਥ ਹਿੱਲਣਾ ਜਾਂ ਫਿਰ ਮੂੰਹ ਚੱਲ ਰਿਹਾ ਬਸ।
Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ। ਹਰ ਰੋਜ਼ ਖਬਰਾਂ ਤੇ ਹੋਰ ਸਿਆਸੀ ਤੇ ਧਾਰਮਿਕ ਮੁਲਾਕਾਤਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਨੇ ਆ, ਪਰ ਅੱਜ ਅਸੀਂ ਕਿਸੇ ਸਿਆਸੀ ਜਾਂ ਧਾਰਮਿਕ ਮੁਲਾਕਾਤ ਨਹੀਂ, ਬਲਕਿ ਇੱਕ ਵੀਰ ਗੁਰਸੇਵਕ ਸਿੰਘ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਕਿਡਨੀ ਪੱਟ ਦੇ ਵਿੱਚ ਹੋਣ ਕਰਕੇ ਇੱਕ ਬਿਮਾਰੀ ਦੇ ਨਾਲ, ਜੋ ਕੁਦਰਤੀ ਤੌਰ ਤੇ ਪੈਦਾਇਸ਼ੀ ਉਹਨਾਂ ਦੇ ਪੱਟ ਦੇ ਵਿੱਚ ਕਿਡਨੀ ਸੀ, ਉਹਦੇ ਨਾਲ ਜੂਝ ਰਹੇ ਨੇ ਤੇ ਬਹੁਤ ਸਮੇਂ ਤੋਂ ਮੰਜੇ ਦੇ ਉੱਤੇ ਪਏ ਨੇ। ਉਹਨਾਂ ਦਾ ਦੁੱਖ ਦਰਦ, ਉਹਨਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਆਏ ਆ। ਅਸਲ ਦੇ ਵਿੱਚ ਮੀਡੀਆ ਦਾ ਕੰਮ ਹੁੰਦਾ ਹੈ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਲੋਕਾਂ ਤੱਕ ਜਾਂ ਹੋਰ ਜਿਹੜੇ ਆ ਉੱਪਰ ਜਿਹੜੇ ਆਗੂ ਬੈਠੇ ਹੁੰਦੇ ਨੇ ਜਾਂ ਹੋਰ ਜਿਨ੍ਹਾਂ ਤੱਕ ਪਹੁੰਚਣੀ ਚਾਹੀਦੀ ਹੈ, ਉਹਨਾਂ ਤੱਕ ਪਹੁੰਚਾਉਣਾ ਹੁੰਦਾ। ਤੇ ਅਸੀਂ ਅੱਜ ਤੁਹਾਡੀ ਮੁਲਾਕਾਤ ਗੁਰਸੇਵਕ ਸਿੰਘ ਹੋਣਾ ਦੇ ਨਾਲ ਕਰਾਵਾਂਗੇ, ਜੋ ਕਿ ਜਿਨ੍ਹਾਂ ਦੀ ਕਿਡਨੀ ਉਹ ਪੱਟ ਦੇ ਵਿੱਚ ਹੈ ਤੇ ਲਗਾਤਾਰ ਉਹਨਾਂ ਦੀ ਡਾਇਲਿਸਿਸ ਹੁੰਦੀ ਹੈ ਤੇ ਘਰ ਦੇ ਵਿੱਚ ਕਮਾਉਣ ਵਾਲਾ ਸਿਰਫ ਉਹਨਾਂ ਦਾ ਪਿਤਾ ਹੈ, ਬਜ਼ੁਰਗ ਪਿਓ ਆ, ਜੋ ਕਿ ਆਟੋ ਚਲਾ ਕੇ ਗੁਜ਼ਾਰਾ ਕਰਦਾ ਹੈ ਤੇ ਉਸ ਨੂੰ ਸਾਂਭ ਰਿਹਾ ਹੈ। ਉਸਦੇ ਪਰਿਵਾਰ ਦੇ ਵਿੱਚ ਉਸ ਨੂੰ ਸਾਂਭਣ ਵਾਲਾ ਵੀ ਜਿਹੜਾ ਹੈ ਉਸਦੇ ਚਾਚੇ ਦਾ ਬੇਟਾ ਹੈ, ਜੋ ਕਿ ਉਸਦੇ ਨਾਲ ਰਹਿ ਰਿਹਾ, ਉਸਦਾ ਆਪਣਾ ਪਰਿਵਾਰ ਹੈ। ਤੇ ਉਹਨਾਂ ਦੇ ਨਾਲ ਮੁਲਾਕਾਤ ਜਿਹੜੀ ਹੈ ਤੁਹਾਡੀ ਕਰਾਵਾਂਗੇ, ਉਹਨਾਂ ਦਾ ਦੁੱਖ ਦਰਦ ਜਿਹੜਾ ਹੈ ਉਹ ਤੁਹਾਡੇ ਤੱਕ ਪਹੁੰਚਾਉਣ ਦੀ, ਜੋ ਕਿ ਸਾਨੂੰ ਸੁਣ ਰਹੇ ਹੋ, ਤੁਹਾਡੇ ਤੱਕ ਪਹੁੰਚੇ ਉਹਨਾਂ ਦਾ ਦੁੱਖ ਦਰਦ, ਤਾਂ ਜੋ ਕੋਈ ਵੀ ਜਿਹੜੇ ਸਾਡਾ ਮਕਸਦ ਕੋਈ ਵਿਊਜ਼ ਲੈਣਾ ਨਹੀਂ, ਸਿਰਫ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਧਾਰਮਿਕ ਸੰਸਥਾਵਾਂ ਜਾਂ ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਦੇ ਤੱਕ ਪਹੁੰਚਾਉਣਾ। ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਲਗਭਗ ਪਿਛਲੇ 2 ਦਹਾਕਿਆਂ ਤੋਂ ਇੱਕ ਕੁਦਰਤ ਵੱਲੋਂ ਦਿੱਤੀ ਇੱਕ ਬਿਮਾਰੀ ਦੇ ਨਾਲ ਗੁਰਸੇਵਕ ਸਿੰਘ ਜੂਝ ਰਹੇ ਨੇ ਤੇ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਤੇ ਹੋਰ ਜਿਹੜੀਆਂ ਉਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੈ, ਸਾਰੀਆਂ ਗੱਲਾਂ ਜਾਣਾਂਗੇ। ਹਾਲਾਂਕਿ ਇਹ ਕੁਦਰਤ ਵੱਲੋਂ ਅਸੀਂ ਜਦੋਂ ਜਿੰਨੇ ਕੁ ਸਾਨੂੰ ਦੱਸਿਆ ਵੀਰ ਗੁਰਸੇਵਕ ਸਿੰਘ ਹੋਣਾ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਆ?
ਠੀਕ ਹੈ ਵੀਰ ਜੀ।
ਤੇ ਅਸਲ ਦੇ ਵਿੱਚ ਪ੍ਰੋਬਲਮ ਕੀ ਆ ਤੁਹਾਨੂੰ?
ਮੈਨੂੰ ਕਿਡਨੀਆਂ ਖਰਾਬ ਨੇ ਜੀ, ਡਾਇਲਿਸਿਸ ਹੁੰਦੀ ਹੈ ਮੇਰੀ।
ਹੂੰ
ਇੱਕ ਕਿਡਨੀ ਹੈ ਜੀ ਮੇਰੇ ਜਮਾਂਦਰੀ।
ਹੂੰ
18-19 ਸਾਲ ਤਾਂ ਸਾਨੂੰ ਪਤਾ ਨਹੀਂ ਲੱਗਿਆ ਸੀਗਾ ਜੀ।
ਹੂੰ
ਤੇ ਰਾਜਗਿਰੀ ਦੇ ਕੰਮ ਕਰਦਾ ਹਾਂ ਵਧੀਆ ਮੈਂ।
ਅੱਛਾ।
ਅਤੇ ਫਿਰ ਮੈਂ ਨਾ ਪਹਿਲਾਂ ਰਾਜਗੀਰੀ 'ਤੇ ਕੰਮ ਕਰਦੇ, ਫਿਰ ਮੈਂ ਆਟੋ ਚਲਾਉਣ ਲੱਗ ਗਿਆ ਸੀਗਾ।
ਹਾਂ ਹਾਂ
ਠੇਕੇਦਾਰ ਪੈਸੇ ਨਹੀਂ ਦਿੰਦੇ ਸੀਗੇ। ਮਹੀਨਾ ਕੰਮ ਕਰਕੇ ਉਦੋਂ ਤਾਂ ਦਿਹਾੜੀ ਵੀ 70-80 ਰੁਪਏ ਮੈਨੂੰ ਮਿਲਦੀ ਸੀਗੀ, ਉਹ ਵੀ ਨਹੀਂ ਮਿਲਣੇ ਮਹੀਨੇ ਬਾਅਦ ਪੈਸੇ।
ਹਾਂ ਹਾਂ
ਅਤੇ ਫਿਰ ਮਨ ਦੁਖੀ ਹੋ ਗਿਆ। ਫਿਰ ਮੇਰੇ ਡੈਡੀ ਕਹਿੰਦਾ ਵੀ ਤੂੰ ਚਲੋ ਵੀ ਟੈਂਪੂ ਚਲਾਉਣ ਲੱਗ ਗਿਆ। ਮੈਂ ਟੈਂਪੂ ਚਲਾਉਣ ਲੱਗ ਗਿਆ ਜੀ।
ਹੂੰ
ਟੈਂਪੂ ਚਲਾਉਣ ਲੱਗ ਗਿਆ ਅਤੇ 18-19 ਸਾਲ ਦਾ ਪਤਾ ਹੀ ਨਹੀਂ ਲੱਗਿਆ।
ਹੂੰ
ਉਸ ਤੋਂ ਬਾਅਦ ਮੈਨੂੰ 2-3 ਮਹੀਨੇ ਤੇ ਪਹਿਲਾਂ ਜਿਸ ਤਰ੍ਹਾਂ ਆਪਾਂ ਯਾਰ ਦੋਸਤ ਕਹਿਣਾ ਕਰੇ ਤੇਰੀ ਅੱਖਾਂ ਪੀਲੀਆਂ ਹੋ ਰਹੀਆਂ ਨੇ, ਮਾੜੀ ਮਾੜੀ ਅੱਖਾਂ ਪੀਲੀਆਂ ਹੁੰਦੀਆਂ।
ਹੂੰ
ਮੈਂ ਕਿਹਾ ਕਿਤੇ ਊਂ ਹੋ ਜਾਂਦੀਆਂ ਨੇ ਵੀ ਚਲੋ ਸਾਰਾ ਦਿਨ ਮਿੱਟੀ ਧੂੜ 'ਚ ਰਹਿੰਦੇ ਆਪਾਂ।
ਹੂੰ ਹੂੰ
ਅਤੇ ਬਸ ਇੱਕਦਮ ਫਿਰ ਮੈਂ ਕੋਈ ਬੰਦਾ, ਮੈਂ ਗਿਆ ਕਿਸ ਤਰ੍ਹਾਂ ਆਪਾਂ ਬੈਠੇ ਸੀਗੇ, ਮੈਂ ਕਿਹਾ ਯਾਰ ਮੈਨੂੰ ਘਬਰਾਹਟ ਜਿਹੀ ਹੁੰਦੀ ਆ।
ਹੂੰ। ਕਿੰਨੀ ਉਮਰ ਸੀ ਉਦੋਂ ਤੁਹਾਡੀ?
19 ਕੁ ਸਾਲ ਉਮਰ ਸੀ।
ਉਦੋਂ ਜਦੋਂ ਪਹਿਲੀ ਵਾਰ ਤੁਹਾਨੂੰ ਇਹ ਪਤਾ?
ਹਾਂ ਹਾਂ। ਅਤੇ ਫਿਰ ਯਾਰ ਦੋਸਤ ਬੈਠੇ, ਮੈਂ ਕਿਹਾ ਯਾਰ, ਉਹ ਕਹਿੰਦੇ ਯਾਰ ਖੂਨ ਚੈੱਕ ਕਰਾ ਲਾ ਵੀ ਖੂਨ ਨਾ ਘੱਟ ਹੋਵੇ।
ਹੂੰ ਹੂੰ।
ਅਸੀਂ ਖੂਨ ਚੈੱਕ ਕਰਾਇਆ ਤਾਂ 4 ਗ੍ਰਾਮ।
ਅੱਛਾ, ਤੇ ਫਿਰ ਉਦੋਂ ਬਾਅਦ ਅੱਗੇ?
ਉਸ ਤੋਂ ਬਾਅਦ ਫਿਰ ਅਸੀਂ ਅੱਗੇ ਜਿਸ ਤਰ੍ਹਾਂ ਹੁਣ ਆਪਾਂ ਕਹਿ ਦਿੰਦੇ ਹਾਂ, ਉਦੋਂ ਉਮਰ ਵੀ ਘੱਟ ਸੀਗੀ, ਆਪਾਂ ਕਹਿੰਦੇ ਚੱਲ ਬੱਚਿਆਂ ਵਾਲੇ ਡਾਕਟਰ ਨੂੰ ਦਿਖਾ ਲੈਂਦੇ ਹਾਂ ਵੀ ਕਿਹੜਾ ਭੱਜਿਆ ਫਿਰੇਗਾ ਦੂਰ।
ਹਾਂ
ਆਪਣੇ ਇੱਥੇ ਗਰਗ ਡਾਕਟਰ ਆ ਸਨੌਰੀ ਅੱਡੇ ਪਟਿਆਲੇ, ਉਸ ਕੋਲ ਗਏ ਅਤੇ ਉਹਨੇ ਟੈਸਟ ਲਿਖ ਕੇ ਦਿੱਤੇ।
ਹੂੰ। ਪਟਿਆਲੇ ਹੈਗਾ।
ਭਾਰਤ ਲੈਬੋਰਟਰੀ ਅਸੀਂ ਟੈਸਟ ਕਰਾਏ ਅਤੇ ਉਹਨੂੰ ਦਿਖਾਏ ਅਤੇ ਉਹ ਕਹਿੰਦਾ ਜੀ ਇਸ ਕੋਲ ਤਾਂ ਕਿਡਨੀ ਨਹੀਂ, ਕਿਡਨੀਆਂ ਖਰਾਬ ਨੇ ਇਹਦੀ ਤਾਂ।
ਹੂੰ ਹੂੰ।
ਵੀ ਇੱਥੇ ਡਾਕਟਰ ਊਧਮ ਸਿੰਘ ਆਪਣੇ ਪਟਿਆਲੇ ਮੰਨਿਆ ਤੰਨਿਆ, ਉਹਦੇ ਕੋਲ ਆਏ, ਉਹਨਾਂ ਤਾਂ ਪੁੱਛਿਆ ਨਹੀਂ ਸਾਨੂੰ।
ਅੱਛਾ। ਹਾਂ
ਉਹਦੇ ਕੋਲ ਬਾਰ ਦੇ ਮੂਹਰੇ 2 ਘੰਟੇ ਖੜ੍ਹ ਕੇ ਅਸੀਂ ਆ ਗਏ।
ਹੂੰ
ਅਤੇ ਤਵੇ ਤੋਂ ਫਿਰ ਜਦੋਂ ਮਤਲਬ ਪਤਾ ਲੱਗ ਜਾਂਦਾ, ਤਵੇ ਤੇ ਇੱਕਦਮ ਇਸ ਤਰ੍ਹਾਂ ਹੋ ਗਈ ਵੀ ਬਸ ਗਿਆ ਜਮੀ।
ਹੂੰ। ਕੀ ਪਤਾ ਲੱਗਿਆ ਤੁਹਾਨੂੰ ਉਦੋਂ ਪਹਿਲੀ ਵਾਰ?
ਵੀ ਉਹ ਕਹਿੰਦੇ ਵੀ ਕਿਡਨੀਆਂ ਖਰਾਬ ਨੇ, ਖੂਨ ਘੱਟ ਏ ਵੀ।
ਹਾਂ ਹੂੰ। ਤੇ ਕਿਡਨੀ ਤੁਹਾਡੀ ਕਿਸੇ ਹੋਰ ਜਗ੍ਹਾ ਵੀ ਹੈ ਕੁਦਰਤੀ ਤੌਰ ਤੇ? ਉਹ ਕਿੱਥੇ ਆ?
ਹਾਂਜੀ, ਪੱਟ ਦੇ ਵਿੱਚ ਆਏ।
ਪੱਟ ਦੇ ਵਿੱਚ ਆ ਕਿਡਨੀ।
ਹਾਂਜੀ ਹਾਂਜੀ, ਇਹ ਚੂਲਾ ਜਿੱਥੇ ਆਪਣਾ ਇੱਥੇ।
ਮੈਂ ਸਮਝ ਗਿਆ ਵੀ ਪੱਟ ਦੇ ਨਜ਼ਦੀਕ ਤੁਹਾਡੇ ਉਹ।
ਹਾਂਜੀ ਹਾਂਜੀ ਹਾਂ ਹਾਂਜੀ।
ਅੱਛਾ, ਤੇ ਇੱਕੋ ਕਿਡਨੀ ਤੁਹਾਡੇ ਹੁਣ?
ਇੱਕੇ ਕਿਡਨੀ ਹੈ ਜੀ ਜਮਾਂਦਰੀ।
ਹਾਂ। ਤੇ 18-19 ਸਾਲ ਦੀ ਉਮਰ 'ਚ ਤੁਹਾਨੂੰ ਪਹਿਲੀ ਵਾਰ ਪਤਾ ਲੱਗਦਾ ਵੀ ਮੇਰੀ ਕਿਡਨੀ ਇੱਕ ਆ,
18-19 ਸਾਲ 'ਚ ਪਤਾ, ਪਹਿਲੀ ਵਾਰੀ ਪਤਾ ਲੱਗਾ।
ਇੱਕੋ ਕਿਡਨੀ ਦਾ ਵੀ ਇੱਕ ਕਿਡਨੀ ਆ ਤੇ ਵੀ ਉਹ ਪੱਟ 'ਚ ਆ।
ਇੱਕੋ ਇੱਕੋ ਕਿਡਨੀ। ਹਾਂਜੀ ਹਾਂਜੀ।
ਹੂੰ
ਪਹਿਲਾਂ ਜਿਸ ਤਰ੍ਹਾਂ ਮੈਂ ਸੁੱਤਾ ਪਿਆ ਰਾਤ ਨੂੰ ਜਾਂ ਦਿਨੇ ਵੀ ਸੁੱਤਾ ਪਿਆ, ਆਪਣੇ ਆਪ ਬਾਥਰੂਮ ਆ ਜਾਂਦਾ ਸੀਗਾ।
ਹੂੰ ਹੂੰ
ਅਤੇ 14-15 ਸਾਲਾਂ ਬਾਅਦ ਉਹ ਬਾਥਰੂਮ ਆਉਣਾ, ਜਿਸ ਤਰ੍ਹਾਂ ਹੁਣ ਆਪਾਂ ਪਏ ਹਾਂ ਅਤੇ ਠੀਕ ਹੋ ਗਿਆ ਸੀਗਾ। ਆਪਾਂ ਸੋਚਦੇ ਹਾਂ ਵੀ ਚਲੋ ਠੀਕ ਹੋ ਗਿਆ, ਅਤੇ ਬਾਅਦ 'ਚ 3-4 ਸਾਲਾਂ ਬਾਅਦ ਇਹ ਪਤਾ ਲੱਗਿਆ ਵੀ ਕਿਡਨੀ ਇੱਕ ਹੀ ਹੈ।
ਹੂੰ ਹੂੰ ਹੂੰ
ਫਿਰ ਮੈਨੂੰ ਰਜਿੰਦਰਾ ਲੈ ਗਏ, ਉੱਥੇ ਭਰਤੀ ਕਰਾਇਆ ਅਤੇ ਟੈਸਟ ਟੁਸਟ ਕਰਾਏ।
ਹੂੰ
ਅਤੇ ਉੱਥੇ ਫਿਰ 4-5 ਦਿਨਾਂ ਦਾ ਟਾਈਮ ਮਿਲਦਾ ਸੀਗਾ ਡਾਇਲਸਿਸ ਦਾ।
ਹੂੰ
4-5 ਦਿਨਾਂ ਬਾਅਦ ਡਾਇਲਸਿਸ ਕਰਾਉਣ ਗਏ।
ਹੂੰ
ਅਤੇ ਫਿਰ ਮੈਂ ਦੇਖਿਆ ਇੱਥੇ ਪੱਟ 'ਚ ਸੂਈਆਂ ਲੱਗਦੀਆਂ ਨੇ, ਬਾਂਹ 'ਚ ਸੂਈ ਲੱਗਦੀ। ਮੈਂ ਡਰ ਗਿਆ ਜੀ, ਮੈਂ ਕਿਹਾ ਮੈਂ ਨਹੀਂ ਲਵਾਉਂਦਾ ਗਾ।
ਹੂੰ ਹੂੰ
ਚਲੋ 10-15 ਦਿਨ ਅਸੀਂ ਆ ਗਏ ਛੁੱਟੀ ਕਰਾ ਕੇ।
ਹੂੰ
ਡਾਕਟਰ ਕਹਿੰਦਾ ਵੀ ਜੇ ਤੁਸੀਂ ਨਹੀਂ ਕਰਾਉਣੀ ਛੁੱਟੀ ਕਰਾ ਲਓ।
ਹੂੰ
ਛੁੱਟੀ ਕਰਾ ਲਈ। ਚਲੋ ਉਹਨਾਂ ਨੇ ਮਾੜਾ ਮੋਟਾ ਬਲੱਡ ਚੜਾਇਆ, ਮਤਲਬ ਕਿ ਸਰੀਰ 'ਚ ਜਾਨ ਜਿਹੀ ਪੈ ਗਈ, ਟੀਕੇ ਟੂਕੇ ਲੱਗ ਗਏ।
ਹੂੰ ਹੂੰ
ਅਤੇ ਫਿਰ ਤਕਲੀਫ ਹੋਣ ਲੱਗ ਗਈ। ਫਿਰ ਮੈਂ ਕਿਹਾ ਜੀ ਹੁਣ ਕਰਾਉਣੀ ਤਾਂ ਪੈਣੀ ਆ।
ਹੂੰ
ਅਸੀਂ ਫੇਰ ਰਜਿੰਦਰਾ ਭਰਤੀ ਹੋ ਗਏ।
ਹੂੰ
ਫਿਰ ਉੱਥੇ ਡਾਇਲਸਿਸ ਕਰਾਈ ਇੱਕ ਵਾਰੀ, ਦੂਜੀ ਵਾਰੀ ਫੇਰ ਕਰਾਈ।
ਹੂੰ ਹੂੰ ਹੂੰ
ਸਮਾਨ ਬੜਾ ਮਹਿੰਗਾ ਸੀ, 3000 3500 ਦਾ ਸਮਾਨ ਮੰਗਵਾ ਲੈਂਦੇ ਸੀਗੇ।
ਹੂੰ ਹੂੰ
ਅਤੇ ਫਿਰ ਮੈਨੂੰ ਨਾ ਉੱਥੇ ਕਿਸੇ ਬੰਦੇ ਨੇ ਦੱਸਿਆ ਜਿੱਥੇ ਡਾਇਲਸਿਸ ਕਰਦੇ ਨੇ, ਉਹ ਕਹਿੰਦੇ ਤੁਸੀਂ ਗਿਆਨ ਸਾਗਰ ਵਗ ਜਾਓ, ਵੀ ਉੱਥੇ ਕੁਛ ਲਿਜਾਣ ਦੀ ਲੋੜ ਨਹੀਂ, ਡਾਇਲਸਿਸ ਕਰਾਓ, ਪੈਸੇ ਦੇ ਕੇ ਅਤੇ ਆਪਣਾ ਘਰੇ ਆ ਜਾਓ, ਵੀ ਉੱਥੇ ਭਰਤੀ ਹੋਣ ਦੀ ਲੋੜ ਨਹੀਂ।
ਹੂੰ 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 ਹੂੰ। ਅੱਛਾ।
ਅਤੇ ਫਿਰ ਅਸੀਂ ਚਲੋ ਗਿਆਨ ਸਾਗਰ ਚਲੇ ਗਏ।
ਹੂੰ
ਉੱਥੇ ਉਹਨਾਂ ਨੇ ਟੈਸਟ ਟੁਸਟ ਕਰਾਏ ਅਤੇ ਡਾਇਲਸਿਸ ਕਰਤੀ। ਉਦੋਂ ਉਹਨਾਂ 900 ਰੁਪਏ ਲੈਂਦੇ ਸੀ।
ਅੱਛਾ।
900 ਰੁਪਏ ਲੈਂਦੇ ਅਤੇ ਅਸੀਂ ਡਾਇਲਸਿਸ ਕਰਾ ਕੇ ਆ ਜਾਂਦੇ ਸੀਗੇ। ਸਾਨੂੰ ਉੱਥੇ ਇੱਕ ਸਨੌਰ ਦਾ ਬੰਦਾ ਮਿਲ ਗਿਆ, ਜਾਣ ਪਛਾਣ ਸੀਗੀ ਮਾੜੀ ਮੋਟੀ।
ਹੂੰ ਹੂੰ।
ਸਾਡੇ ਇੱਥੇ ਖੁੱਡੇ ਨੇੜੇ ਪਿੰਡ 'ਚ ਉਹਨਾਂ ਦੀ ਜ਼ਮੀਨ ਜਮੂਨ ਵੀ।
ਅੱਛਾ।
ਅਸੀਂ ਉਹਨਾਂ ਕੋਲ ਗੱਡੀ ਸੀ, ਗੱਡੀ 'ਤੇ ਚਲੇ ਜਾਂਦੇ ਸੀ, ਗੱਡੀ 'ਤੇ ਆ ਜਾਂਦੇ ਸੀ।
ਹੂੰ।
ਐਨ ਵਧੀਆ ਚਲੀ ਗਿਆ। ਉਹਦੀ ਡੈਥ ਹੋ ਗਈ ਬੰਦੇ ਦੀ, ਡੈਥ ਹੋ ਗਈ।
ਅੱਛਾ।
ਅਤੇ ਫਿਰ ਸਾਨੂੰ ਮੈਂ ਜਾਂਦਾ ਸੀਗਾ ਉੱਥੇ ਹੀ, ਉੱਥੋਂ ਹਟ ਕੇ ਫਿਰ ਉੱਥੋਂ ਹੀ ਹਟ ਕੇ ਕਿਸੇ ਡਾਕਟਰ ਸੀਗਾ ਰਾਜਪੁਰੇ, ਉੱਥੋਂ ਹੀ ਹਟ ਕੇ ਉਹਨੇ ਚਮਾਰੂ ਹੋਸਪਿਟਲ 'ਚ ਮਸ਼ੀਨਾਂ ਪਾ ਲਈਆਂ ਆਪਣੀਆਂ।
ਹੂੰ ਹੂੰ
ਅਸੀਂ ਉਹਦੇ ਕੋਲ ਡਾਇਲਸਿਸ ਕਰਾਉਣਾ, ਰੇਟ ਵੱਧਦੇ ਗਏ ਵੀ 3-4 ਸਾਲਾਂ 'ਚ ਉੱਥੇ ਵੀ ਕਰਾਈਏ ਨਾ, ਜਦੋਂ ਜਿਸ ਤਰ੍ਹਾਂ 6 ਮਹੀਨੇ ਲੰਘ ਗਏ, 100 ਰੁਪਏ ਵਧਾ ਦੀਏ, 50 ਰੁਪਏ ਵਧਾ ਦੀਏ, ਰੇਟ ਵਧੀ ਗਏ ਡਾਇਲਸਿਸ।
ਹੂੰ ਹੂੰ। ਹਾਂ, ਰੇਟ ਸਮੇਂ ਨਾਲ ਬਦਲਦੇ ਰਹਿੰਦੇ ਨੇ।
ਹਾਂ, ਅਤੇ ਫਿਰ ਉਹ ਉੱਥੇ 1300 ਦੀ ਹੁੰਦੀ ਸੀ ਗਿਆਨ ਸਾਗਰ 'ਚ,
ਠੀਕ ਹੈ। ਅੱਛਾ।
ਅਤੇ ਉਹ ਕਹਿੰਦਾ ਚੱਲ ਤੂੰ 1200 ਰੁਪਏ ਦੇ ਦਿਆ ਕਰੀ, ਮੁੰਡਾ ਕਹਿੰਦਾ ਡਾਕਟਰੀ ਕਰਨ ਲੱਗਾ।
ਹੂੰ।
ਆਪਣਾ ਫਾਇਦਾ ਕਿ ਨੇੜੇ ਪੈਂਦਾ ਸੀਗਾ, ਘੱਟ ਪੈਂਦਾ ਸੀਗਾ,
ਹਾਂ, ਨਾ ਪੈਂਡਾ ਘੱਟ ਗਿਆ ਤੇ ਨਾਲੇ ਫੀਸ ਘੱਟ।
ਨਾਲੇ 100 ਰੁਪਇਆ ਵੀ ਘੱਟ ਗਿਆ।
ਹਾਂ।
ਅਤੇ ਮੈਂ ਉੱਥੋਂ ਵੀ ਡਾਇਲਸਿਸ ਕਰਾ ਕੇ ਆਉਂਦਾ ਰਿਹਾ, 3-4 ਮਹੀਨੇ ਉੱਥੇ ਵੀ ਕਰਾਈ। ਅਤੇ ਫਿਰ ਮੈਨੂੰ ਕਿਸੇ ਨੇ ਦੱਸਿਆ ਇੱਥੇ ਸਰਬੱਤ ਦਾ ਭਲਾ ਸਟੇਟ ਹੀ ਆ
ਅੱਛਾ ਜੀ।
ਅਰਬਨ ਸਟੇਟ 'ਚ।
ਹੂੰ।
ਉੱਥੋਂ ਮੈਂ ਕਾਰਡ ਬਣਵਾ ਲਈ 750 ਰੁਪਏ ਦਾ ਅਮਰ ਹੋਸਪਿਟਲ ਦਾ, ਵੀ 750 ਦੇ ਆਓ, ਡਾਇਲਸਿਸ ਕਰਾ ਕੇ ਘਰ ਆਇਓ, ਕੋਈ ਚੀਜ਼ ਲਿਜਾਣ ਦੀ ਲੋੜ ਨਹੀਂ।
ਠੀਕ ਹੈ। ਠੀਕ ਹੈ।
ਇਸ ਤਰ੍ਹਾਂ ਮਤਲਬ ਗਿਆਨ ਸਾਗਰ 'ਚ ਸੀ ਵੀ ਕਿ ਜੈਸੇ ਜੇਕਰ ਜੇ ਸਮਾਨ ਲੈ ਕੇ ਜਾਣਾ ਪੈਂਦਾ ਨਾ, ਫਿਰ ਇੱਕ ਬੰਦਾ ਨਾਲ ਵੀ ਚਾਹੀਦਾ ਜੀ।
ਹਾਂ। ਠੀਕ ਹੈ। ਹਾਂ।
ਉਸ ਤਰ੍ਹਾਂ ਮੈਂ ਡਾਇਲਸਿਸ ਕਰਾ ਕੇ ਆਪਣਾ ਘਰੇ ਆਇਆ ਅਤੇ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ, 4-5 ਸਾਲ ਕਰਾਈ ਉੱਥੇ, ਅਤੇ ਇਹਨਾਂ ਨੂੰ ਐਕਸੀਡੈਂਟ ਹੋ ਗਿਆ ਜੀ।
ਅੱਛਾ। ਐਕਸੀਡੈਂਟ ਕਿਵੇਂ ਹੋਇਆ ਤੁਹਾਡਾ?
ਮੈਂ ਨਾ ਆਟੋ ਭਰ ਕੇ ਆ ਰਿਹਾ ਸੀਗਾ ਪਟਿਆਲੋਂ, ਇੱਕ ਸਨੋਰੋ ਆਟੋ ਜਾ ਰਿਹਾ ਸੀਗਾ, ਜਦ ਰੋਡ ਬਹੁਤ ਖਰਾਬ, ਆਟੋ ਚਲਾਉਂਦਾ ਸੀਗਾ, ਫਿਰ ਵੀ ਆਟੋ ਚਲਾਉਂਦਾ ਸੀ ਮੈਂ।
ਅੱਛਾ। ਅੱਛਾ ਜੀ। ਤੁਸੀਂ ਆਟੋ ਚਲਾਉਂਦੇ ਸੀ? ਅੱਛਾ, ਤੁਹਾਡੇ ਪ੍ਰੋਬਲਮ ਸੀ, ਤੁਸੀਂ ਆਟੋ ਚਲਾਉਂਦੇ ਸੀ ਉਦੋਂ।
ਹਾਂਜੀ ਹਾਂ, ਆਟੋ ਚਲਾਉਂਦਾ ਰਿਹਾ ਮੈਂ।
ਠੀਕ ਹੈ।
ਅਤੇ ਉਹਦਾ ਚਿਮਟਾ ਟੁੱਟ ਗਿਆ ਅਤੇ ਉਹ ਮੇਰੇ ਕਣੀ ਆ ਗਿਆ ਅਤੇ ਮੇਰਾ ਆਟੋ ਪਲਟ ਗਿਆ, ਆਹਮਣਾ ਸਾਹਮਣੇ ਟੱਕਰ ਹੋ ਗਈ।
ਹਾਂਜੀ। ਉਦੋਂ ਸੱਟਾਂ ਕਿੱਥੇ ਲੱਗੀਆਂ ਤੁਹਾਡੇ?
ਮੇਰਾ ਚੂਲਾ ਨਿਕਲ ਗਿਆ ਸੀਗਾ, ਬਾਂਹ ਅਤੇ ਲੱਤ ਦੀ ਹੱਡੀ ਟੁੱਟ ਗਈ ਸੀਗੀ, ਉਹ ਇਤਰੀ ਜੁੜੀ ਵੀ ਹੈ ਹੁਣ ਵੀ, ਮਤਲਬ ਕਿ ਜਿਸ ਤਰ੍ਹਾਂ ਆਪਾਂ ਪੱਟੀਆਂ ਬੰਨ੍ਹਦੇ ਹਾਂ ਤਾਂ ਬਾਂਹ 'ਤੇ ਪੱਟੀ ਬੰਨੀ ਵੀ ਹੈ।
ਅੱਛਾ। ਤੇ ਹਾਂ।
ਹਾਲੇ ਵੀ ਦਰਦ ਹੁੰਦੀਆਂ ਨੇ, ਜੋੜ ਬਹੁਤ ਦਰਦ ਹੁੰਦਾ।
ਸਰੀਰ 'ਚ ਦਰਦ ਹੁੰਦਾ ਹੁਣ ਵੀ ਤੁਹਾਡੇ ਕੋਲ?
ਹੁਣ ਤਾਂ ਬਹੁਤ ਦਰਦ ਹੁੰਦਾ ਜੀ।
ਅੱਛਾ।
10 ਗੋਲੀਆਂ ਖਾਂਦਾ ਜੀ ਦਰਦ ਵਾਲੀਆਂ ਇੱਕ ਟਾਈਮ, ਸਵੇਰੇ ਅਤੇ ਸ਼ਾਮ ਨੂੰ। ਤਾਂ ਵੀ ਹਾਂ ਜੀ, ਫਿਰ ਵੀ ਦਰਦ ਹਟਦਾ ਨਹੀਂ ਗਾ, ਬਸ ਊਂ ਇਹ ਹੋ ਜਾਂਦਾ ਵੀ ਚਲੋ ਅਹਿਸਾਸ ਹੋ ਜਾਂਦਾ ਵੀ ਗੋਲੀਆਂ ਖਾਈਆਂ ਵੀ ਚਲੋ ਕੁਛ ਤਾਂ ਅਸਰ ਹੋਏਗਾ।
ਅੱਛਾ, ਦਰਦ ਦੀਆਂ ਇੰਨੀਆਂ ਗੋਲੀਆਂ ਖਾ ਰਹੇ ਹੋ ਤੁਸੀਂ? ਹੂੰ। ਹੂੰ।
ਅਤੇ ਫਿਰ ਵੀ ਮੈਂ 6 ਮਹੀਨੇ ਘਰੇ ਪਿਆ ਰਿਹਾ।
ਅੱਛਾ।
ਚੂਲਾ ਹੋ ਗਿਆ ਮਤਲਬ ਕਿ।
ਹੂੰ।
ਫਿਰ ਅਸੀਂ ਇੱਕ ਦਿਖਾਇਆ, ਮਤਲਬ ਕਿ ਉਹਨਾਂ ਨੇ ਰਜਿੰਦਰਾ ਵਾਲਿਆਂ ਦਾ ਰਜਿੰਦਰਾ ਦਿਖਾਇਆ ਸੀਗਾ।
ਠੀਕ ਹੈ।
ਉਹ ਕਹਿੰਦੇ ਵੀ ਇਨਫੈਕਸ਼ਨ ਜ਼ਿਆਦਾ ਹੈ।
ਹਾਂ।
ਫਾਈਲ ਲੈ ਕੇ ਗਏ ਸੀ ਅਸੀਂ ਅਮਰ 'ਚੋਂ, ਮਿੰਨਤਾਂ ਤਰਲੇ ਕਰਕੇ, ਇਸ ਤਰ੍ਹਾਂ ਕੋਈ ਦਿੰਦਾ ਨਹੀਂ ਡਾਕਟਰ।
ਅੱਛਾ ਜੀ।
ਚਲੋ ਜਾਣ ਪਛਾਣ ਸੀਗੀ, ਰੋਜ਼ ਆਉਣਾ ਜਾਣਾ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ, ਇਸ ਤਰ੍ਹਾਂ ਤਰ੍ਹਾਂ ਵੀ ਰਜਿੰਦਰਾ ਭਰਤੀ ਕਰਾਇਆ ਵੀ ਤੁਸੀਂ ਫਾਈਲ ਦੇ ਦਿਓ ਵੀ ਦਿਖਾਣੀ ਆ।
ਹਾਂ, ਰੋਜ਼ ਜਾਂਦੇ ਆ। ਹੂੰ।
ਉਹਨੂੰ ਡਾਕਟਰ ਨੂੰ ਦਿਖਾਇਆ, ਉਹ ਕਹਿੰਦਾ ਵੀ ਨਹੀਂ, ਅਸੀਂ ਕੁਛ ਨਹੀਂ ਕਰ ਸਕਦੇ ਚੀਰ ਫਾੜ,
ਅੱਛਾ।
ਅਤੇ ਵੀ ਤੁਸੀਂ ਦੇਸੀ ਇਲਾਜ ਕਰਾ ਲਓ ਜੇ ਹੁੰਦਾ ਕਿਤੇ।
ਹਾਂ।
ਅਸੀਂ ਘਨੌਰ ਤੋਂ ਬੰਦਾ ਇੱਕ ਸਾਡਾ ਜਾਣ ਪਛਾਣ ਦਾ ਹੀ, ਪਹਿਲਾਂ ਵੀ ਚਲੋ ਦਿਖਾਉਂਦੇ, ਉਹ ਉਹਨੂੰ ਬੁਲਾ ਕੇ ਲਿਆਂਦੇ ਸੀਗੇ ਅਤੇ ਉਹ ਦੇਖ ਜਾਂਦਾ ਸੀਗਾ। ਚਲੋ ਉਹਨੇ ਖਿੱਚ ਧੂਹ ਕੇ ਸਕੰਜੇ ਨਾਲ ਮੈਂ ਲੱਗ ਗਿਆ ਸੀਗਾ ਤੁਰਨ ਮਹੀਨੇ ਡੇਢ ਮਹੀਨੇ ਬਾਅਦ।
ਅੱਛਾ।
ਅਤੇ ਉਸ ਤੋਂ ਬਾਅਦ ਮੈਂ ਬਲੱਡ ਘੱਟ ਗਿਆ, ਫਿਰ ਬਲੱਡ ਲਵਾਇਆ ਅਤੇ ਉਹ ਫਿਰ ਰਿਐਕਸ਼ਨ ਕਰ ਗਿਆ।
ਠੀਕ ਹੈ।
ਅਤੇ ਫਿਰ ਉਸ ਤਰ੍ਹਾਂ ਹੀ ਹੋ ਗਿਆ, ਫਿਰ ਤਾਂ ਉੱਠਿਆ ਨਹੀਂ ਗਿਆ ਜੀ। ਉਸ ਤੋਂ ਬਾਅਦ 6 ਕੁ ਮਹੀਨਿਆਂ ਬਾਅਦ ਚਲੋ ਮਜਬੂਰੀਆਂ ਤੁਹਾਨੂੰ ਪਤਾ, 750 ਵੀ ਕਰਨਾ ਬਹੁਤ ਔਖਾ ਹੋ ਗਿਆ ਜੀ।
ਹਾਂ। ਹਾਂ।
ਤਾਂ ਫਿਰ ਮੈਂ ਇਹਨੂੰ ਚੱਕ ਕੇ ਬਿਠਾ ਦਿੰਦੇ ਸੀਗੇ ਆਟੋ ਦੇ ਵਿੱਚ।
ਠੀਕ ਹੈ।
ਸਾਰਾ ਦਿਨ ਮੈਂ ਆਟੋ ਚਲਾ ਕੇ, ਆਟੋ ਦੇ ਵਿੱਚ ਖਾਣਾ, ਆਟੋ ਦੇ ਵਿੱਚ ਪੀਣਾ।
ਹੂੰ।
ਤੇਰੇ ਯਾਰ ਦੋਸਤ ਹੁੰਦੇ ਸੀ, ਕਿਸੇ ਚਾਹ ਦੀ ਲੋੜ ਹੈ ਯਾਰ ਚਾਹ ਮੰਗਵਾ ਦੇ, ਜਾਂ ਕੋਈ ਚੀਜ਼ ਖਾਣੀ ਹੈ ਪੈਸੇ ਲੈ ਜਾ, ਚੀਜ਼ ਲਿਆ ਦੇ, ਯਾਰ ਦੋਸਤ ਲਿਆ ਦਿੰਦੇ।
ਹੂੰ। ਹੂੰ।
ਸਾਰੇ ਯਾਰ ਦੋਸਤ ਬਹੁਤ ਚੰਗੇ ਨੇ, ਆਪਾਂ ਇਹ ਨਹੀਂ ਕਹਿੰਦੇ। ਸਾਰੇ ਮੇਰੇ ਆਟੋ 'ਚ ਆ ਕੇ ਬੈਠ ਜਾਂਦੇ ਸੀਗੇ ਜਦੋਂ ਨੰਬਰ ਲਾ ਲਿਆ, ਇੱਧਰ ਖੜ੍ਹੇ ਹਾਂ ਵੀ ਚਲੋ ਇਹਦਾ ਦਿਲ ਬਣਾ।
ਹੂੰ।
ਅਸੀਂ ਬੈਠੇ ਰਹਿੰਦੇ 2-2 ਘੰਟੇ ਗੱਲਾਂ ਮਾਰੀ ਜਾਂਦੇ ਸੀ।
ਹੂੰ।
ਚਲੋ ਜੀ, ਉਸ ਤੋਂ ਬਾਅਦ ਇਹ ਪਿਛਲੇ ਸਾਲ ਮੇਰੇ ਸੈੱਲ ਘੱਟ ਗਏ ਸੀਗੇ।
ਅੱਛਾ।
ਸੈੱਲ ਘੱਟ ਗਏ ਅਤੇ ਕਮਜ਼ੋਰੀ ਆ ਗਈ, ਜਿਸ ਤਰ੍ਹਾਂ ਹੁਣ ਪਿਆ ਬੈੱਡ 'ਤੇ ਇੱਧਰ ਹੀ ਪੈ ਗਿਆ ਸੀਗਾ ਮੈਂ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਮੈਨੂੰ ਚਲੋ ਮੈਂ ਸਰੀਰ ਨੂੰ ਕਰਿਆ ਤਕੜਾ ਮਾੜਾ ਮੋਟਾ, ਚਲੋ ਚੱਲਣ ਯੋਗਾ ਹੋ ਗਿਆ, ਚਲੀ ਗਿਆ। ਹੁਣ ਦੀਵਾਲੀ ਤੋਂ ਪਹਿਲਾਂ ਫੇਰ ਉੱਤਰ ਹੀ ਹੋ ਗਿਆ। ਹੁਣ ਤਾਂ ਜਿਵੇਂ ਸਰੀਰ ਉੱਠਿਆ ਨਹੀਂ ਜਾਂਦਾ ਜੀ ਹੁਣ ਤਾਂ
ਹੁਣ ਤੁਹਾਨੂੰ ਬਿਲਕੁਲ ਵੀ ਉੱਠਿਆ ਜਾਂਦਾ?
ਜਮੀ ਵੀ।
ਫੜ ਕੇ ਠਾਲਦੇ ਨੇ ਘਰ ਦੇ?
ਹਾਂ, ਫੜ ਕੇ ਚੱਕਣਗੇ ਇੱਕ ਜਣਾ, ਇੱਕ ਨੇ ਚੱਕੇਗਾ, ਦੋ ਜਣੇ ਸਿਰਹਾਣੇ ਲਾਉਣ, ਇੱਕ ਜਣਾ ਸਿਰਹਾਣੇ।
ਅੱਛਾ, ਤੇ ਹੁਣ ਪਰਿਵਾਰ ਚ ਕੌਣ ਕੌਣ ਆ?
ਮੇਰਾ ਡੈਡੀ ਹੈ ਜੀ, ਮੈਂ ਅਤੇ ਹੁਣ ਚਾਚਾ ਜੀ ਦਾ ਬੇਟਾ ਸਾਡੇ ਕਣੀ ਆਇਆ ਵਾ, ਰੋਟੀ ਪਾਣੀ ਬਣਾ ਦਿੰਦੇ ਨੇ, ਚਲੋ ਕੱਪੜੇ ਧੋਏ ਹੋਏ ਮਿਲ ਜਾਂਦੇ ਨੇ।
ਅੱਛਾ। ਅੱਛਾ। ਹੂੰ। ਹੂੰ।
ਛੋਟੀ ਭੈਣ ਸੀ ਉਹ, ਉਹਦਾ ਵਿਆਹ ਕਰਾਇਆ। ਉਹ ਮੇਰੀਆਂ ਭੈਣਾਂ ਤਿੰਨ ਨੇ, ਦੋ ਪਹਿਲਾਂ ਵਿਆਹੀਆਂ ਵੀ ਸੀ, ਬਿਮਾਰ ਹੋਣ ਤੋਂ ਪਹਿਲਾਂ ਹੀ ਵਿਆਹੀਆਂ ਹੋਈ ਸੀ।
ਹੂੰ। ਹੂੰ।
ਛੋਟੀ ਸੀਗੀ, ਉਹਦਾ ਹੁਣੇ ਵਿਆਹ ਕੀਤਾ, 2-2.5 ਸਾਲ ਹੋ ਗਏ।
ਠੀਕ ਹੈ।
ਹਾਂਜੀ।
ਤਾਂ ਉਸ ਤੋਂ ਬਾਅਦ ਤੋਂ ਤੁਹਾਡੇ ਚਾਚਾ ਜੀ ਦਾ ਬੇਟਾ ਤੁਹਾਡੇ ਨਾਲ ਰਹਿ ਰਿਹਾ ਹੈ?
ਹਾਂਜੀ ਹਾਂਜੀ।
ਸਾਂਭ ਸੰਭਾਲ ਵੀ ਉਹੀ ਕਰਦੇ ਹੋਣਗੇ, ਹਨਾ?
ਹਾਂਜੀ ਹਾਂਜੀ।
ਹੂੰ। ਤੇ ਘਰ ਮਤਲਬ ਫਾਈਨੈਂਸ਼ੀਅਲ, ਫਿਰ ਘਰ ਦੇ ਵਿੱਚ ਕਮਾਉਣ ਵਾਲਾ ਕੌਣ ਆ ਹੁਣ ਜਿਹੜੇ ਖਰਚਾ ਪਾਣੀ?
ਅਤੇ ਡੈਡੀ ਨੇ। ਡੈਡੀ ਨੇ।
ਕਿੰਨੀ ਉਮਰ ਆ ਉਹਨਾਂ ਦੀ?
ਉਹਨਾਂ ਦੀ ਉਮਰ ਹੈਗੀ 70 ਸਾਲ।
70 ਸਾਲ ਦੀ ਉਮਰ 'ਚ ਉਹ ਹੁਣ ਆਟੋ ਚਲਾ ਰਹੇ ਨੇ?
ਆਟੋ ਚਲਾ ਰਹੇ। ਹਾਂਜੀ।
ਨਹੀਂ, ਪਹਿਲਾਂ ਤੁਸੀਂ ਚਲਾ ਰਹੇ ਸੀ ਤੁਸੀਂ?
ਹਾਂ, ਨਹੀਂ, ਉਹ ਵੀ ਚਲਾਉਂਦੇ ਸੀ ਪਹਿਲਾਂ, ਦੋ ਆਟੋ ਸੀਗੇ। ਇੱਕ ਮੈਂ ਚਲਾਉਂਦਾ ਸੀ, ਉਹਨਾਂ ਕੋਲ ਅਲੱਗ ਆਟੋ ਸੀਗਾ, ਮੇਰੇ ਕੋਲ ਅਲੱਗ ਆਟੋ।
ਅੱਛਾ। ਹਾਂ
ਹੁਣ ਘਰਾਂ ਖੜ੍ਹਾ ਰਹੇਗਾ, ਖਰਾਬ ਹੀ ਹੋਏਗਾ 4-5 ਮਹੀਨੇ।
ਹਾਂ
ਸਕੂਲ ਦੇ ਬੱਚੇ ਲੱਗੇ ਨੇ, ਚਲੋ ਇੱਕ ਦੇ ਬੱਚੇ ਛੱਡ ਜਾਂਦੇ ਨੇ, ਇੱਕ ਦਾ ਨੰਬਰ ਲਾ ਲੈਂਦੇ ਨੇ, ਮਤਲਬ ਕਿ ਸਵਾਰੀਆਂ ਉੱਧਰ ਉੱਧਰ ਢੋ ਲੈਂਦੇ।
ਹਾਂ ਹਾਂ ਹੂੰ।
ਹਾਂਜੀ।
ਤਾਂ ਦਿੱਕਤਾਂ ਆ ਰਹੀਆਂ ਨੇ ਕੋਈ?
ਦਿੱਕਤ ਤਾਂ ਬਹੁਤ ਆ ਰਹੀ ਹੈ ਜੀ।
ਹੂੰ। ਕਿਹੜੀ ਚੀਜ਼ ਦੀ ਦਿੱਕਤ ਆ ਰਹੀ ਹੈ?
ਤਾਂ ਚਲੋ ਪੈਸੇ ਵੱਲੋਂ ਤਾਂ ਆਉਣੀ ਓ ਆਉਣੀ ਆ, ਸਰੀਰ ਵੱਲੋਂ ਵੀ ਬਹੁਤ ਦਿੱਕਤ ਆਉਂਦੀ ਹੈ। ਹੁਣ ਤਾਂ ਜੇ ਮੈਨੂੰ ਕੋਈ ਹੱਥ ਵੀ ਲਾ ਦੇ, ਚੱਕ ਕੇ ਉੱਠ ਵੀ ਨਹੀਂ ਸਕਦਾ, ਬੈਠ ਵੀ ਨਹੀਂ ਸਕਦਾ।
ਹਾਂ।
ਮੈਂ ਸਗੋਂ ਗਾਲਾਂ ਕੱਢਦਾ ਚਾਚੇ ਹੋਰ ਨੂੰ ਬੈਠੇ ਨੇ, ਉਹ ਜਦੋਂ ਚੱਕ ਕੇ ਬਿਠਾਉਣਗੇ ਦਰਦ ਹੁੰਦਾ ਬਹੁਤ ਜ਼ਿਆਦਾ।
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਚਾਹੁੰਦੇ ਕੀ ਹੋ ਵੀ ਲੋਕ ਫਾਈਨੈਂਸ਼ੀਅਲੀ ਤੌਰ ਤੇ ਤੁਹਾਡੀ ਮਦਦ ਕਰਨ, ਤੁਹਾਨੂੰ ਦਵਾਈ ਦਵਾਉਣ, ਕੀ ਕਰਨ?
ਬਸ ਦਵਾਈ ਦੇ ਟੀਕੇ ਬੜੇ ਮਹਿੰਗੇ ਨੇ, 1500 2-2 ਹਜ਼ਾਰ ਦੇ ਟੀਕੇ ਨੇ, ਹਫ਼ਤੇ ਦੋ ਦੋ ਲੱਗਦੇ ਨੇ।
ਹੂੰ। ਕਮਾਉਣ ਵਾਲਾ ਇਕੱਲਾ ਬਜ਼ੁਰਗ ਪਿਓ ਆ।
ਹਾਂਜੀ, 10 12 15 ਹਜ਼ਾਰ ਤੱਕ ਵੀ ਪਹੁੰਚ ਜਾਂਦੀ ਹੈ ਦਵਾਈ।
ਹੂੰ।
ਦਵਾਈ ਉਹ ਇੰਨੀ ਮਹਿੰਗੀ ਹੈ ਜੀ।
ਹੂੰ।
ਇਕੱਲੇ ਆਯੁਸ਼ਮਾਨ ਕਾਰਡ 'ਤੇ ਇਕੱਲੀ ਡਾਇਲਸਿਸ ਹੁੰਦੀ,
ਹੂੰ, ਬਾਕੀ ਦਵਾਈ ਤੁਸੀਂ ਪੱਲੇ ਤੋਂ ਲੈਂਦੇ ਹੋ?
ਦਵਾਈ ਪੱਲੇ ਤੋਂ।
ਬਾਕੀ ਸਾਰਾ ਕੁਝ ਪੱਲੇ ਤੋਂ ਕਰਨਾ ਪੈਂਦਾ, ਸਿਰਫ ਆਯੁਸ਼ਮਾਨ ਕਾਰਡ ਤੋਂ ਡਾਇਲਸਿਸ ਹੁੰਦੀ ਹੈ।
ਹਾਂਜੀ ਹਾਂਜੀ, ਡਾਇਲਸਿਸ, ਕਿਉਂਕਿ ਜਿਹੜੇ ਮੈਂ ਪਹਿਲਾਂ ਟੀਕੇ ਲਵਾਉਂਦਾ ਸੀ 200-250 ਵਾਲੇ, ਉਹ ਤਾਂ ਚਲੋ ਆਪਾਂ ਮੈਨੇਜ ਕਰਕੇ ਲਵਾ ਲੈਂਦੇ ਹਾਂ।
ਹੂੰ।
ਹੁਣ 1500 2000 ਦੇ ਟੀਕੇ ਕਿਸ ਤਰ੍ਹਾਂ ਲਵਾਵਾਂਗੇ?
ਹੂੰ। ਹੂੰ।
ਬਹੁਤ ਔਖਾ, ਮਹੀਨੇ 'ਚ ਇੱਕ ਅੱਧਾ ਹੀ ਬੜੀ ਮੁਸ਼ਕਿਲ ਨਾਲ ਲੱਗ ਜਾਂਦਾ। ਦਵਾਈ ਉਹ ਆ ਜਾਂਦੀ 5-6 ਹਜ਼ਾਰ ਰੁਪਏ ਦੀ ਦੂਸਰੀ ਦਵਾਈ ਹੈ, ਜਿਹੜੀਆਂ ਗੋਲੀਆਂ ਨੇ ਦਰਦ ਵਾਲੀਆਂ, ਚਾਹੇ BP ਦੀਆਂ, ਚਾਹੇ ਜਿਸ ਤਰ੍ਹਾਂ ਮਤਲਬ ਹੋਰ ਕਈ ਵਾਰੀ ਬੇਚੈਨੀ ਘਬਰਾਹਟ ਲੱਗੀ ਜਾਂਦੀ ਹੈ ਜੀ।
ਹੂੰ।
5-6 ਹਜ਼ਾਰ ਰੁਪਏ ਤਾਂ ਉਹੀ ਦਵਾਈ ਹੈ ਮਹੀਨੇ ਦੀ।
ਹੂੰ।
BP ਵਾਲੀਆਂ ਇੰਨੀਆਂ ਮਹਿੰਗੀਆਂ ਗੋਲੀਆਂ ਨੇ ਜੀ, 200-200 ਰੁਪਏ ਵਾਲੇ ਪੱਤੇ ਨੇ ਦਰਦ ਵਾਲੇ।
ਹੂੰ। ਤੁਸੀਂ ਲਗਭਗ ਦੱਸ ਰਹੇ ਹੋ ਵੀ 15 ਸਾਲ ਤੋਂ ਲਗਭਗ ਡਾਇਲਸਿਸ ਵਾਲੇ ਪਾਸੇ ਹੀ ਹੋ,
ਡਾਇਲਸਿਸ। ਡਾਇਲਸਿਸ ਤਾਂ 15 ਸਾਲ ਤੋਂ ਅਲੱਗ ਹੋ ਹੀ ਰਹੀ ਹੈ ਜੀ।
ਜਾਂ ਕਹਿ ਰਹੇ ਹੋ ਵੀ ਕਮਾਈ ਤਾਂ ਤੁਸੀਂ ਨਹੀਂ ਕਰਦੇ, ਜਿੰਨਾ ਕਮਾਉਂਦੇ ਹੋਵੋਗੇ ਡਾਇਲਸਿਸ ਤੇ ਲੱਗ ਜਾਂਦਾ ਹੋਊਗਾ, ਹਨਾ?
ਉਹ ਤਾਂ ਡਾਇਲਸਿਸ 'ਤੇ ਲੱਗੀ ਜਾਂਦਾ, ਲੱਗ ਜਾਂਦਾ। ਇਹ ਸੀਗਾ ਪਹਿਲਾਂ ਵੀ ਚਲੋ ਆਪਣੇ ਕਮਾਈ ਜਾਂਦਾ, ਚੱਲੀ ਜਾਂਦਾ ਸੀਗਾ, ਮਾੜੀ ਮੋਟੀ ਹੈਲਪ ਵੀ ਹੋ ਜਾਂਦੀ, ਆਪਾਂ ਇਹ ਨਹੀਂ ਕਹਿੰਦੇ, ਬੜੀ ਹੈਲਪ ਵੀ ਹੋਈ ਹੈ ਪਹਿਲਾਂ ਜਦੋਂ ਮੇਰਾ ਐਕਸੀਡੈਂਟ ਹੋਇਆ ਸੀਗਾ।
ਹੂੰ। ਹੂੰ। ਹੂੰ।
ਆਪਣੇ ਸਨੌਰੀ ਅੱਡੇ ਨੇ ਨਾ, ਪਹਿਲਾਂ ਸਨੌਰ ਤੋਂ ਬੰਦਾ ਮਿਲਿਆ ਇੱਕ, ਸਨੌਰੀ ਅੱਡੇ ਨੇ, ਉਹਨਾਂ ਨੇ ਮੇਰੀ ਵੀਡੀਓ ਬਣਾ ਕੇ ਪਾਈ ਸੀ, 50-60 ਹਜ਼ਾਰ ਰੁਪਏ ਦੀ ਹੈਲਪ ਹੋਈ ਸੀਗੀ ਅਤੇ ਉਹਦੇ ਨਾਲ ਵਧੀਆ ਐਨ 7-8 ਸਾਲ ਲੰਘ ਗਏ ਵਧੀਆ ਐਨ।
ਹੂੰ। ਹੂੰ। ਅੱਛਾ।
ਹਾਂ, ਹੁਣ ਫੇਰ ਤੁਹਾਨੂੰ ਹੁਣ ਤਾਂ ਮੈਂ ਜਮੀ ਓ ਪੈ ਗਿਆ।
ਹੂੰ। ਹੁਣ ਮਤਲਬ ਹੁਣ ਦਿੱਕਤ ਜ਼ਿਆਦਾ ਹੈ।
ਹੁਣ ਤਾਂ ਬਸ। ਹੁਣ ਦਿੱਕਤ ਬਹੁਤ ਹੈ, ਹੁਣ ਤਾਂ ਜਾਣ ਆਉਣ ਦੀ ਦਿੱਕਤ ਬਹੁਤ ਹੈ।
ਹੂੰ। ਹੂੰ।
ਹੁਣ ਤਾਂ ਮੈਂ ਆਟੋ 'ਚ ਵੀ ਮੈਂ ਇੰਨੇ ਡਹਿਕੇ ਲੱਗਦੇ ਨੇ, ਮੈਂ ਬੈਠ ਨਹੀਂ ਸਕਦਾ।
ਜਿਸ ਤਰ੍ਹਾਂ ਹੁਣ ਬਿਠਾ ਦੇਣਗੇ।
ਹੁਣ ਕਿੰਨੇ ਦਿਨਾਂ ਬਾਅਦ ਜਾਣਾ ਪੈਂਦਾ ਤੁਹਾਨੂੰ?
ਇੱਕ ਦਿਨ ਛੱਡ ਕੇ ਜਾਂਦਾ ਜੀ।
ਇੱਕ ਦਿਨ ਛੱਡ ਕੇ। ਹੁਣ ਡਾਇਲਸਿਸ ਹੁੰਦੀ ਹੈ ਰੋਜ਼?
ਹਾਂ, 14-15 ਡਾਇਲਸਿਸ ਮਹੀਨੇ 'ਚ ਹੋ ਜਾਂਦਾ।
ਚੂਲਾ ਤੁਹਾਡਾ ਹਿੱਲਿਆ ਵਾ, ਫਿਰ ਜਦੋਂ ਹੁਣ ਜਾਂਦੇ ਹੋ ਦਿੱਕਤਾਂ ਬਹੁਤ ਜ਼ਿਆਦਾ?
ਬਹੁਤ, ਜਦੋਂ ਹੁਣ ਚੱਕ ਕੇ ਬਿਠਾਣਗੇ, ਮੇਰਾ ਤਾਂ ਆਪਣਾ ਸਰੀਰ ਜਮੀ ਨਹੀਂ ਸਹਾਰਾ ਕਰਦਾ, ਇਕੱਲੇ ਹੱਥ ਹੱਥ ਹਿੱਲਣਾ ਜਾਂ ਫਿਰ ਮੂੰਹ ਚੱਲ ਰਿਹਾ ਬਸ।
ਸਰੀਰ ਮਤਲਬ ਬਾਕੀ ਕੰਮ ਨਹੀਂ ਕਰ ਰਿਹਾ?
ਜਮੀ ਨਹੀਂ ਕੰਮ ਕਰਦਾ, ਮੈਂ ਪਾਸਾ ਨਹੀਂ ਲੈ ਸਕਦਾ। ਆਹ ਦੇਖੋ ਸਰਾਣਾ ਲੱਗ, ਜੇ ਪਾਸਾ ਵੀ ਲੈਣਾ ਕਿਸੇ ਨੂੰ ਨਾਲ ਬਣਾਉਣਾ ਵਾ, ਰਾਤ ਨੂੰ ਠਾਲ ਕੇ ਮਾੜਾ ਮੋਟਾ ਜੇ ਪਾਸਾ ਲੈਣਾ ਪਵੇ ਤੇ ਬਹੁਤ ਢੂਹੀ ਮੇਰੀ ਬਹੁਤ ਦਰਦ ਕਰਦੀ ਹੈ ਜੀ। ਕੱਲ੍ਹ ਡਾਇਲਸ ਕਰਾ ਕੇ ਸਾਰਾ ਦਿਨ ਰੋ ਕੇ ਕੱਟ ਗਿਆ।
ਦਿੱਕਤਾਂ ਕਾਫੀ ਨੇ।
ਬਹੁਤ ਦਿੱਕਤ ਹੈ।
ਤੇ ਫਿਰ ਭੈਣਾਂ ਆਉਂਦੀਆਂ ਨੇ ਕਈ ਵਾਰ, ਮਿਲਦੀਆਂ ਨੇ ਜਾਂ ਵਿਆਹ ਉਹਨਾਂ ਦੇ ਕਿਵੇਂ ਫਿਰ ਕੀ ਕਿਹਨੇ ਕੀਤੇ?
ਹਾਂਜੀ ਹਾਂਜੀ ਹਾਂਜੀ, ਆ ਜਾਂਦੇ ਨੇ ਜੇ ਲੋੜ ਪੈਂਦੀ ਹੈ, ਜੇ ਜ਼ਿਆਦਾ ਜ਼ਰੂਰ ਤੰਗ ਹੋ ਜਾਂਦਾ, ਫੋਨ ਕਰ ਦਿੰਦਾ ਤੇ ਆ ਜਾਂਦੇ ਨੇ ਮਿਲਣ।
ਉਹ ਆਪਣੇ ਘਰ ਨੇ?
ਹਾਂ, ਆਪਣੇ ਘਰ ਬੱਚੇ।
ਤਾਂ ਫਿਰ ਵਿਆਹ ਉਹਨਾਂ ਦਾ ਕਿੱਥੇ ਦਾ ਤੁਸੀਂ ਕਰਨਾ ਸੀ, ਤਾਂ ਫਿਰ ਪਿਤਾ ਜੀ ਨੇ ਕੀਤਾ?
ਹਾਂਜੀ ਹਾਂਜੀ।
ਉਹਨਾਂ ਨੇ ਕੀਤਾ, ਤੇ ਠੀਕ ਹੈ। ਤਾਂ ਹੁਣ ਜੇਕਰ ਤੁਹਾਡੀ ਕੋਈ ਮਦਦ ਕਰਨਾ ਚਾਹੁੰਦਾ ਹੈ ਤਾਂ ਉਹ ਤੁਹਾਨੂੰ ਕਿਵੇਂ ਸੰਪਰਕ ਕਰੇ, ਉਹ ਤੁਸੀਂ ਕੈਮਰੇ ਦੇ ਵਿੱਚ ਹੀ ਦੱਸ ਦਿਓ।
ਹਾਂਜੀ,
ਤੇ ਕਿਹੜੀ ਜੇ ਤੁਹਾਡਾ ਐਡਰੈਸ ਦੱਸ ਦਿਓ, ਤੁਹਾਡਾ ਕੋਈ ਮੋਬਾਈਲ ਨੰਬਰ ਉਹ ਦੱਸ ਦਿਓ।
ਮੈਂ ਤਾਂ ਕਹਿੰਦਾ ਵੀ ਮੇਰਾ ਪਿੰਡ ਸਨੌਰ ਦੇ ਹਲਕੇ 'ਚ ਪੈਂਦਾ ਜੀ, ਬੱਲਮਗੜ੍ਹ ਪਿੰਡ ਹੈ ਜੀ। ਮੋਬਾਇਲ ਨੰਬਰ ਮੇਰਾ 84 37 17 82 44।
ਠੀਕ ਹੈ।
ਹਾਂਜੀ।
ਤਾਂ ਅੱਛਾ, ਕੋਈ ਦੁੱਖ ਦਰਦ ਸੁਣਨ ਆਉਂਦਾ ਨਹੀਂ?
ਨਹੀਂ, ਜਦੋਂ ਮੈਂ ਆਟੋ ਚਲਾਉਂਦਾ ਸੀਗਾ ਪਹਿਲਾਂ ਠੀਕ ਸੀਗਾ। ਜਦੋਂ ਮੈਨੂੰ ਨਵੀਂ ਨਵੀਂ ਮਤਲਬ ਕਿ ਆਮ ਆਦਮੀ ਪਾਰਟੀ ਆਈ ਸੀ, ਮੈਂ ਕਿਹਾ ਚਲੋ ਕਹਿੰਦੇ ਆ ਵੀ ਇਹ ਆਮ ਆਦਮੀ ਪਾਰਟੀ ਦਾ ਦੁੱਖ ਦਰਦ ਸੁਣ, ਇਸ ਤਰ੍ਹਾਂ ਆਪਾਂ ਪ੍ਰਧਾਨ ਬਣਾ ਦਿੰਦੇ ਹਾਂ। MLA ਨੂੰ ਤਾਂ ਕੀ ਮਿਲਿਆ ਜਾਏਗਾ, MLA ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਪ੍ਰਧਾਨਾਂ ਕੋਲ ਜਾਂਦਾ, ਜਿਸ ਤਰ੍ਹਾਂ ਸਾਡਾ ਸਬਜ਼ੀ ਮੰਡੀ ਦਾ ਪ੍ਰਧਾਨ ਹੈ ਆਪਣਾ ਮੇਨ, ਉਹ ਸਾਡੇ ਹਲਕੇ ਦਾ ਮਤਲਬ ਕਿ ਸਨੌਰ ਪ੍ਰਧਾਨ ਬਣੇ ਹੋਏ ਨੇ ਕਾਫੀ, ਮੈਂ ਉਹਨਾਂ ਕੋਲ ਜਾ ਕੇ ਆਇਆ। ਮੈਂ ਮੂੰਹ 'ਤੇ ਸਾਰੇ ਕਹਿ ਦੇਣਗੇ ਕਰਾ ਦਾਂਗੇ ਕਰਾ ਦਾਂਗੇ, ਅਤੇ ਕਈ ਤਾਂ ਮਿਲਣੇ ਨਹੀਂ ਆਉਂਦੇ, ਦਫ਼ਤਰੋਂ ਬਾਹਰ ਹੀ ਨਹੀਂ ਆਉਂਦੇ ਗੇ। ਤੇ ਕਹਿੰਦੇ ਬੁਲਾ ਦਿਓ, ਉਹ ਕਹਿੰਦਾ ਤੂੰ ਆ ਜਾ ਉੱਧਰ ਕੇ। ਮੈਂ ਕਿਹਾ ਜੇ ਮੇਰੇ ਪੂਤਰੇ ਆਉਂਦਾ ਫਿਰ ਕਾਹਦਾ ਘਾਟਾ ਸੀਗਾ, ਫਿਰ ਮੈਂ ਤੁਹਾਡੇ ਕੋਲ ਮਦਦ ਲੈਣ ਵਾਸਤੇ ਆਉਂਦਾ। ਸਾਰੇ ਮੂੰਹ 'ਤੇ ਕਹੀ ਜਾਂਦੇ, ਕਈ ਘੱਟੋ ਘੱਟ 7-8 ਪ੍ਰਧਾਨ ਨੇ ਜੀ ਸਨੌਰ ਦੇ। ਕਿਸੇ ਸਾਰਿਆਂ ਕੋਲ ਜਾਇਆ, ਕੋਈ ਨਹੀਂ ਸੁਣਦਾ ਸੀ। ਮੂੰਹ 'ਤੇ ਸਾਰੇ ਕਹਿ ਕੇ ਚਲੇ ਜਾਣਗੇ ਹਾਂ ਕਰਾਉਂਦੇ ਹਾਂ, ਫੋਨ ਕਰਨਗੇ ਉਹ ਫਲਾਣੇ ਹੋਸਪਿਟਲ ਇਹ ਆ ਫਲਾਣਾ, ਬਸ ਗੱਲਾਂ ਨੇ ਜੀ ਮੂੰਹ 'ਤੇ,
ਮਦਦ ਕੋਈ ਕਰਦਾ ਨਹੀਂ?
ਮਦਦ ਨਹੀਂ ਕੋਈ ਕਰਦਾ। ਮੈਂ ਕਹਿੰਦਾ ਮੈਨੂੰ ਪੈਸੇ ਦੀ ਲੋੜ ਨਹੀਂ, ਮੈਂ ਤਾਂ ਦਵਾਈਆਂ ਟੀਕੇ ਦਵਾ ਦਿਓ, ਪੈਸਾ ਮੈਂ ਕੀ ਕਰਨਾ, ਪੈਸਾ ਮੇਰੇ ਨਾਲ ਥੋੜ੍ਹੀ ਵਗ ਜੇ। ਵੀ ਚਲੋ ਜਿੰਨੇ ਦਿਨ ਮੈਂ ਕੱਟ ਰਿਹਾ ਵੀ ਚਲੋ ਵਧੀਆ ਨਿਕਲ ਜਾਣ ਦਿਨ।
ਨਹੀਂ ਨਹੀਂ, ਤੁਸੀਂ ਠੀਕ ਹੋ ਜਾਓਗੇ, ਐਡੀ ਕਿਹੜੀ ਗੱਲ, ਹਿੰਮਤ ਨਾ ਹਾਰਿਆ ਕਰੋ ਨਾ ਪਰ।
ਨਹੀਂ, ਹਿੰਮਤ ਤਾਂ ਚਲੋ ਹੁਣ ਸਰੀਰ 'ਚ ਦੇ ਵਿੱਚ ਨਾ ਜਾਨ ਨਹੀਂ ਰਹੀ, ਬਹੁਤ ਔਖਾ।
ਠੀਕ ਹੈ।
ਸਾਰੀਆਂ ਆਮ ਆਦਮੀ ਪਾਰਟੀ ਦੀਆਂ ਗੱਲਾਂ ਹੀ ਨੇ, ਕੋਈ ਨਹੀਂ ਸੁਣਦਾ।
ਹੋਰ ਵੀ ਕੋਈ ਨਹੀਂ ਆਉਂਦਾ, ਜਿਵੇਂ ਆਸੇ-ਪਾਸੇ ਦੇ ਹੋਰ ਸਰਪੰਚ ਵਗੈਰਾ ਹੋਰ ਹੋਣਗੇ?
ਨਹੀਂ, ਸਰਪੰਚ ਸਰਪੰਚ ਕੋਈ ਨਹੀਂ, ਕੋਈ ਜਿਸ ਤਰ੍ਹਾਂ ਮਤਲਬ ਸੰਸਥਾ ਬਣੀਆਂ ਹੋਈਆਂ ਨੇ ਅੱਗੇ ਤੇ ਅੱਗੇ, ਕੋਈ ਮਾੜਾ ਮੋਟਾ ਉਹ ਵੀ ਜੇ ਜ਼ੋਰ ਪਾ ਦੇ ਕੋਈ ਫੇਰ ਹੈਲਪ ਕਰ ਦਿੰਦੇ ਨੇ ਮਾੜੀ ਮੋਟੀ।
ਹੂੰ
ਮਤਲਬ ਜਿਹੜਾ ਬੰਦਾ ਕੋਈ ਮੇਨ ਜਾਣਦਾ ਹੋਵੇ, ਜਿਸ ਤਰ੍ਹਾਂ ਇੱਕ ਸਾਡਾ ਆਟੋ ਵਾਲਾ ਜਾਣਦਾ ਸੀਗਾ, ਉਹਦਾ ਭਾਈ ਮਾੜਾ ਮੋਟਾ ਸੰਸਥਾ ਨਾਲ ਜੁੜਿਆ ਹੋਇਆ ਸੀਗਾ, ਉਹਨਾਂ ਕਰਾਤੀ ਸੀ ਵੀ 25,000 ਰੁਪਏ ਦੀ, ਜਦੋਂ ਮੈਂ ਪਿਛਲੀ ਵਾਰੀ ਬਿਮਾਰ ਹੋਇਆ ਸੀਗਾ, ਉਹ ਤੋਂ ਹੈਲਪ ਕਰਾਤੀ ਸੀ ਵਧੀਆ।
ਹੂੰ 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 ਅੱਛਾ ਜੀ।
ਹੁਣ ਤਾਂ ਦੱਸੇ ਜੇ ਕਰਿਆ ਅਗਲੇ ਫੋਨ ਵੀ ਨਹੀਂ ਚੱਕਦੇ, ਦੱਸੇ ਜੇ ਸੰਸਥਾ ਵਾਲੇ ਰੋਜ਼ ਕਿੱਥੇ ਹੁਣ ਕਿੱਥੋਂ ਆਲਾ ਵੀ ਕਰੀ ਜਾਵੇ ਬਹੁਤ।
ਹੂੰ ਪਿਤਾ ਜੀ ਕੀ ਕਹਿੰਦੇ ਨੇ ਤੁਹਾਡੇ?
ਪਿਤਾ ਜੀ ਕੀ ਕਹਿਣਗੇ, ਵਿਚਾਰੇ ਸਵੇਰੇ ਚਲੇ ਜਾਂਦੇ ਨੇ, ਸ਼ਾਮ ਨੂੰ ਆ ਜਾਂਦੇ ਨੇ।
ਹੂੰ
ਜੋ ਹੁੰਦੀ ਹੈ ਮਾੜਾ ਮੋਟਾ ਜਾਂ ਦਵਾਈ ਬੂਟੀ ਵਾਸਤੇ ਕੱਟ ਲਿਆ, ਇਕੱਠੇ ਸਬਜ਼ੀ ਭਾਜੀ ਲਿਆਉਂਦੇ ਨੇ। ਹੁਣ ਜਵਾਕ ਵੀ ਨੇ ਦੋ ਛੋਟੇ ਛੋਟੇ, ਮੇਰੇ ਭਾਈ ਦੀ ਜਿਹੜਾ ਹੈਲਪ ਕਰਨ ਵਾਸਤੇ ਕੱਪੜੇ ਧੋਂਦੇ ਨੇ ਭਰਜਾਈ, ਮਾੜਾ ਮੋਟਾ ਸੌਦਾ ਟੀਕੇ ਦਵਾਈਆਂ ਵਾਸਤੇ ਚਲੋ ਲੈ ਕੇ ਜਾਣਾ ਆਉਣਾ, ਤੇਲ ਇੰਨਾ ਮਹਿੰਗਾ, ਜਾਣਾ ਆਉਣਾ, ਟਾਈਮ ਖਰਾਬ ਹੋਣਾ, ਨੰਬਰ ਨਹੀਂ ਲੱਗਦਾ ਸਾਰਾ ਦਿਨ, ਨੰਬਰ ਸਹੀ ਆਟੋ ਚੱਲਦੇ ਨੇ ਨਾ।
ਹੂੰ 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 ਠੀਕ ਹੈ।
ਹੁਣ ਇਸ ਤਰ੍ਹਾਂ ਖਾਲੀ ਕਿਸ ਤਰ੍ਹਾਂ ਭਜਾਈ ਜਾਈਏ, ਸਵਾਰੀ ਮਿਲਦੀ, ਟੈਂਪੂ ਬਹੁਤ ਆ, ਤੁਸੀਂ ਆਪ ਦੇਖ ਲਿਆ ਪਟਿਆਲੇ ਸਾਰੇ ਦਿਨ 'ਚ ਦੋ
ਹੂੰ ਅੱਛਾ। ਵੀ ਜਦੋਂ ਤੁਹਾਨੂੰ ਇਹ ਪ੍ਰੋਬਲਮ ਸੀ ਤਾਂ ਕਿਡਨੀ ਵਾਲੀ ਵੀ ਪ੍ਰੋਬਲਮ ਸੀ, ਤੁਹਾਡਾ ਡਾਇਲਸਿਸ ਹੁੰਦਾ ਸੀ, ਉਦੋਂ ਤੁਸੀਂ ਹਿੰਮਤ ਨਹੀਂ ਹਾਰੀ, ਉਦੋਂ ਤੁਸੀਂ ਜਾਂਦੇ ਰਹੇ।
ਉਹ ਤਾਂ ਜਦੋਂ ਤੱਕ ਸਰੀਰ ਚੱਲ ਰਿਹਾ ਮੈਂ ਵਧੀਆ ਚੱਲ ਰਹੀ।
ਹਾਂ ਹਾਂ
ਮੈਨੂੰ ਹੁਣ ਵੀ ਮੈਂ 7-8 ਸਾਲ ਕੱਢ ਗਿਆ, ਉਹ ਵੀ ਚੱਕ ਕੇ ਟੈਂਪੂ 'ਚ ਬਿਠਾਉਣਾ, ਸਾਰਾ ਦਿਨ ਟੈਂਪੂ 'ਚ ਬੈਠੇ ਰਹਿਣਾ, ਸਵੇਰੇ 8 ਵਜੇ ਆ ਕੇ ਰਾਤ ਨੂੰ 8 ਵਜੇ ਆਉਣਾ।
ਹੂੰ
ਹੁਣ ਤੁਸੀਂ ਲਾ ਲਓ 12 ਘੰਟੇ ਆਟੋ ਦੇ ਵਿੱਚ ਬੈਠੇ ਰਹਿਣਾ।
ਹਾਂ
ਜੇ ਮੈਨੂੰ ਮਾੜਾ ਮੋਟੀ ਨੀਂਦ ਆ ਰਹੀ ਤਾਂ ਇਤਨੀ ਆਟੋ ਦੀ ਸੀਟ ਦੇ ਉੱਤੇ ਹੀ ਲੰਬਾ ਪੈ ਜਾਣਾ। ਜੇ ਮੇਰੇ ਕੋਲ ਪਿਆ ਨਹੀਂ ਜਾਂਦਾ ਸੀ, ਜਿਸ ਤਰ੍ਹਾਂ ਹੁਣ ਯਾਰ ਦੋਸਤ ਖੜ੍ਹੇ ਹੁੰਦੇ ਨੇ, ਉਹ ਪਾ ਦਿੰਦੇ ਸੀਗੇ ਲੰਬਾ ਫੜ ਕੇ, ਅਤੇ ਸਾਰਾ ਦਿਨ ਆਟੋ ਦੇ ਵਿੱਚ ਹੀ ਕੱਢੀ ਜਾਣਾ।
ਹਾਂ
ਬਾਥਰੂਮ ਤਾਂ ਆਉਂਦਾ ਨਹੀਂ, ਇਕੱਲੀ ਲੈਟਰਿੰਗ ਆਉਂਦੀ, ਉਹ ਸਵੇਰੇ ਕਰਕੇ ਚਲੇ ਜਾਂਦਾ, ਅਗਲੇ ਦਿਨ ਸਵੇਰੇ ਚਲੋ।
ਬਾਥਰੂਮ ਨਹੀਂ ਆਉਂਦਾ ਤੁਹਾਡਾ?
ਬਾਥਰੂਮ ਨਹੀਂ ਆਉਂਦਾ, ਸਰੀਰ 'ਚ ਭਰ ਜਾਂਦਾ ਜੀ,
ਉਹਦੇ ਕਰਕੇ ਡਾਇਲਿਸਿਸ ਤੁਹਾਡਾ।
ਉਹਦੇ ਕਰਕੇ ਡਾਇਲਸਿਸ। ਜਿਹੜੀ ਕਿਡਨੀ ਹੁੰਦੀ ਹੈ ਸਫਾਈ ਕਰਦੀ ਹੈ ਬਾਥਰੂਮ ਰਾਹੀਂ, ਅਤੇ ਬਾਥਰੂਮ
ਹੂੰ ਉਹ ਕੰਮ ਨਹੀਂ ਕਰ ਰਹੀ ਹੁਣ ਜਿਹੜੀ ਤੁਸੀਂ ਕਹਿੰਦੇ ਹੋ ਪੱਟ ਦੇ ਵਿੱਚ ਕਿਡਨੀ?
ਉਹ ਤਾਂ ਜਿਵੇਂ ਛੋਟੀ ਜਿਹੀ ਏਡੀ, ਪਤਾ ਹੀ ਨਹੀਂ ਹੈਗਾ ਵੀ ਹੈਗੀ ਹੈ ਕਿ ਨਹੀਂ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ,
ਹੂੰ
ਘੰਟਾ ਲੱਗਿਆ ਰਿਹਾ। ਜਿਸ ਤਰ੍ਹਾਂ ਮਤਲਬ ਆਪਾਂ ਰਜਿੰਦਰਾ ਦੇ ਵਿੱਚ ਜਦੋਂ ਮੈਂ ਭਰਤੀ ਹੋਇਆ ਸੀ ਪਹਿਲਾਂ ਸ਼ੁਰੂ ਸ਼ੁਰੂ 'ਚ, ਇੱਕ ਘੰਟਾ ਲੱਗਿਆ ਰਿਹਾ ਅਤੇ ਉਹਨਾਂ ਤੋਂ ਲੱਭੀ ਨਹੀਂ ਬੰਦੇ ਨੂੰ, ਅਤੇ ਦੂਜਾ ਡਾਕਟਰ ਬੁਲਾਇਆ ਸੀਗਾ। ਫਿਰ ਉਹਨਾਂ ਉੱਥੇ ਫਿਰ ਇੱਥੇ ਤੱਕ ਪੱਟਾਂ ਦੇ ਵਿੱਚ ਦੇਖਿਆ ਵੀ ਕਿੱਥੇ ਕਿਡਨੀ, ਬੰਦਾ ਜੂਏ ਨਹੀਂ ਸਕਦਾ ਵੀ ਚੱਲ 5-4 ਸਾਲ ਦਾ ਬੰਦਾ ਕੱਢ ਜਾਂਦਾ ਕਿਡਨੀ ਦੇ ਬਗੈਰ, 18-19 ਸਾਲ।
ਹੂੰ
ਫਿਰ ਉਹ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ 18-18 19-19 ਰੋਟੀਆਂ ਖਾ ਜਾਂਦਾ ਇੱਕ ਟਾਈਮ 'ਚ, ਭੁੱਖ ਬਹੁਤ ਲੱਗਦੀ, ਕੰਮ ਵੀ ਬਹੁਤ ਕਰਦਾ ਜੀ।
ਅੱਛਾ।
ਜਿਹੜੇ ਠੇਕੇਦਾਰ ਕੋਲ ਲੱਗ ਜਾਂਦਾ ਜੀ, ਪਰ ਪੈਸੇ ਨਹੀਂ ਦਿੰਦਾ ਜੀ ਕੋਈ, ਕੰਮ ਤਾਂ ਬਹੁਤ ਕਰਾਉਂਦੇ।
ਹਾਂ
8 ਵਜੇ ਡਿਊਟੀ 'ਤੇ ਵਗ ਜਾਣਾ, 6 ਵਜੇ ਛੁੱਟੀ ਕਰਨੀ, 70-80 ਰੁਪਏ ਮਿਲਦੇ ਉਸ ਟਾਈਮ, ਉਹ ਵੀ ਨਹੀਂ ਮਹੀਨੇ ਬਾਅਦ ਵੀ ਦਿੰਦੇ ਸੀ।
ਹਾਂ ਅੱਛਾ। ਅੱਛਾ, ਜਦੋਂ ਤੁਸੀਂ ਜਵਾਨੀ ਚ ਸੀਗੇ, 17 18 ਸਾਲ ਦੀ ਤੁਸੀਂ ਉਮਰ ਦੱਸ ਰਹੇ।
ਹਾਂ, ਮਤਲਬ ਕਿ ਹਾਂ 18-19 ਸਾਲ ਤੋਂ ਪਹਿਲਾਂ, ਮਤਲਬ ਕਿ 15-16 ਸਾਲ ਦੇ, ਮੈਨੂੰ ਪੜ੍ਹਾਈ ਦਾ ਜੀ ਨਹੀਂ ਸੀਗਾ।
ਹਾਂ
13-14 ਸਾਲ ਦਾ ਸੀਗਾ ਜਦੋਂ ਮੈਂ ਕੰਮ ਕਰਨ ਲੱਗ ਗਿਆ ਸੀਗਾ। ਪਹਿਲਾਂ 2 ਸਾਲ ਕੋਈ ਪੈਸਾ ਨਹੀਂ ਮਿਲਿਆ ਹੈਗਾ, ਜੇ ਚਲੋ ਜਿਸ ਤਰ੍ਹਾਂ ਹਟ ਆਪਾਂ ਆਪਣਾ ਪਤਾ ਵੀ ਆਪਾਂ ਆਪਣੇ ਜੋਗਾ ਰੋਟੀ ਜੋਗਾ ਹੋ ਗਏ, ਉਦੋਂ ਚਲੋ 70-80 ਵੀ ਆਮ ਬੰਦੇ ਨੂੰ ਮਤਲਬ 150 ਮਿਲਦਾ ਸੀ ਜਿਹੜਾ ਫੋਰਮੈਨ 'ਚ ਹੁੰਦਾ ਸੀਗਾ, ਮਿਸਤਰੀ ਲਾ ਲਓ।
ਅੱਛਾ। ਹੂੰ ਜੀ। ਹੂੰ
ਮੈਂ ਤਾਂ ਚਲੋ ਆਪਾਂ ਤਾਂ ਆਪਣੇ ਜੋਗਾ ਹੋਏ ਸੀ, ਇਸ ਤਰ੍ਹਾਂ ਚਨਾਈ ਲਾਤੀ, ਛਾਪ ਲਾਤੀ, ਪਲਾਸਟਰ ਕਰਨ ਜੋਗਾ।
ਹੂੰ ਉਦੋਂ ਕਦੇ ਜ਼ਿਹਨ ਦੇ ਵਿੱਚ ਆਇਆ ਸੀ ਵੀ ਇਹੋ ਜਿਹਾ ਕੁਝ ਵੀ ਹੋਊਗਾ?
ਕੁਛ ਵੀ ਪਤਾ ਨਹੀਂ ਸੀਗਾ ਜੀ ਮੈਨੂੰ ਤਾਂ। 15 ਰੋਟੀਆਂ ਮੈਂ ਤਿੰਨ ਡੱਬਿਆਂ ਵਾਲਾ, ਤਿੰਨ ਡੱਬੇ ਹੁੰਦੇ ਨੇ ਰੋਟੀਆਂ ਦਾ, ਉਹ ਲੈ ਕੇ ਜਾਂਦਾ ਸੀ, ਉਹ ਵੀ ਘੱਟ ਪੈ ਜਾਂਦੀ ਦੁਪਹਿਰ ਨੂੰ ਮੈਨੂੰ ਕੰਮ 'ਤੇ।
ਹੂੰ
ਸ਼ਾਮ ਨੂੰ ਆ ਕੇ ਫੇਰ ਮੈਂ 15-16 ਰੋਟੀਆਂ ਖਾ ਜਾਂਦਾ ਇੱਕ ਟਾਈਮ 'ਚ।
ਹੂੰ
ਅਤੇ ਰੋਟੀਆਂ ਵੀ ਬਹੁਤ ਖਾਂਦਾ, ਕੰਮ ਵੀ ਕਰਦਾ ਸੀਗਾ, ਪਰ ਠੇਕੇਦਾਰ ਪੈਸੇ ਕੋਈ ਨਹੀਂ ਦਿੰਦਾ ਸੀ।
ਹੂੰ
ਮਹੀਨੇ ਬਾਅਦ ਲੜਾਈਆਂ ਕਰ ਕਰਕੇ, ਗਾਲਾਂ ਕੱਢ ਕੱਢ ਕੇ ਪੈਸੇ ਲੈ ਕੇ ਆਉਂਦਾ।
ਹੂੰ
ਕਦੇ ਉਸ ਹਟ ਗਏ ਉਸ ਕੋਲ ਲੱਗ ਜਾ, ਉਸ ਕੋਲ ਹਟ ਕੇ ਉਸ ਕੋਲ ਲੱਗ ਜਾ।
ਹੂੰ ਕਦੇ ਸਮਾਂ ਫਿਰ ਉਹ ਯਾਦ ਆਉਂਦਾ ਵੀ ਮੈਂ ਤਾਂ ਐਡਾ ਉਹ ਸੀ?
ਯਾਦ ਆਉਂਦਾ ਜੀ। ਹੁਣ ਵੀ ਜੇ ਉਹ ਠੇਕੇਦਾਰ ਮਿਲ ਜਾਂਦੇ ਨੇ ਕਈ ਵਾਰੀ ਆਟੋ ਦੇ ਵਿੱਚ, ਆ ਜਾ ਗੱਲ ਕਰਾਂਗੇ, ਹੁਣ ਥੱਲੇ ਉਤਰ ਜਾਵੇ ਤਾਂ ਉਹਨਾਂ ਨੂੰ ਦੱਸਦਾ, ਉਹ ਕਹਿੰਦਾ ਸੋਚਦਾ ਵੀ, ਸੋਚ ਵੀ ਨਹੀਂ ਸਕਦਾ ਵੀ ਇਹ ਕੰਮ ਤੇਰੇ ਕੋਲ ਹੋਇਆ ਵਾ।
ਹੂੰ
ਸੋਚ ਹੀ ਨਹੀਂ ਸਕਦਾ ਉਹ ਬੰਦਾ ਵੀ ਏਡੀਆਂ ਕੋਠੀਆਂ ਬਣਾਈਆਂ ਵਾ। ਨਾਭੇ ਵੀ ਜਾਂਦੇ ਰਹੇ ਅਸੀਂ ਕੰਮ ਕਰਨ ਵਾਸਤੇ ਠੇਕੇਦਾਰ ਨਾਲ, ਅਤੇ ਏਡੇ ਏਡੇ ਸਕੂਲ ਬਣਾਏ। ਮੈਂ ਕਹਿ ਕੇ ਗਿਆ, ਕਹਿੰਦਾ ਕਈ ਵਾਰੀ ਜਿਸ ਤਰ੍ਹਾਂ ਨਾਭੇ ਜਾਂਦਾ ਹੁੰਦਾ, ਕੋਈ ਸਵਾਰੀ ਲੈ ਕੇ ਆਟੋ ਚਲਾਉਂਦਾ ਸੀ, ਮੈਂ ਕਿਹਾ ਇਹ ਸਕੂਲ ਮੈਂ ਕੰਮ ਕਰਕੇ ਗਿਆ। ਕੋਈ ਮੰਨਦਾ ਨਹੀਂ, ਕਿਹਨੇ ਨਹੀਂ ਮੰਨਦਾ,
ਹੂੰ
ਕਿਹਨੇ ਨਹੀਂ ਮੰਨਦਾ ਵੀ ਇਹ ਬੰਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਕੰਮ ਕਰਦਾ ਜੀ, ਅੱਜ ਮੰਜੇ 'ਤੇ ਪਿਆ।
ਹੂੰ ਤਾਂ ਫਿਰ ਮਾਤਾ ਜੀ ਕਦੋਂ ਪੂਰੇ ਹੋ ਗਏ ਸੀ?
ਮਾਤਾ ਜੀ ਫਿਰ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ, ਉਸ ਤੋਂ ਸਾਲ ਕੁ ਬਾਅਦ ਉਹ ਪੂਰੇ ਹੋ ਗਏ।
ਪਹਿਲਾਂ ਉਹ ਫਿਰ ਉਦੋਂ ਸਾਂਭਦੇ ਸੀ?
ਹਾਂ, ਉਹ ਉਹਨਾਂ ਦਾ ਸਰੀਰ ਬਹੁਤ ਭਾਰੀ ਸੀਗਾ, ਉਹ ਤਾਂ ਆਪ ਵਿਚਾਰੀ ਪਹਿਲਾਂ ਹੀ ਬੈਠੀ ਸੀ।
ਠੀਕ ਹੈ। ਤਾਂ ਗੁਰਸੇਵਕ ਸਿੰਘ ਦੇ ਚਾਚਾ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਆ?
ਤਰਸੇਮ ਸਿੰਘ।
ਗੁਰਸੇਵਕ ਦੱਸ ਰਿਹਾ ਵੀ ਮੈਂ 15 ਸਾਲਾਂ ਤੋਂ ਲਗਭਗ ਵੀ ਇਸ ਤਰ੍ਹਾਂ ਇਹ ਬਿਮਾਰੀ ਦੇ ਨਾਲ ਜੂਝ ਰਿਹਾ। ਉਹਨਾਂ ਦੀ ਕਿਡਨੀ ਜਿਹੜੀ ਆ ਉਹ ਪੱਟ ਦੇ ਵਿੱਚ ਆ, ਡਾਇਲਿਸਿਸ ਕਹਿੰਦੇ ਵੀ ਲਗਭਗ 15 ਸਾਲਾਂ ਤੋਂ ਹੋ ਰਿਹਾ, ਫਿਰ ਮੰਜੇ ਤੇ ਵੀ ਪਿਆ ਨੂੰ ਕਹਿੰਦੇ ਲੰਮਾ ਸਮਾਂ ਹੋ ਗਿਆ। ਤਾਂ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਪਰਿਵਾਰ ਕੀ ਚਾਹੁੰਦਾ?
ਹੁਣ ਤੱਕ ਤਾਂ ਚਲੋ ਜੀ ਇਹ ਥੋੜ੍ਹਾ ਬਾਹਲਾ ਤੁਰ ਫਿਰ ਕੇ ਟੈਂਪੂ ਚਲਾ ਕੇ ਗੁਜ਼ਾਰਾ ਕਰੀ ਜਾਂਦਾ ਸੀ। ਹੁਣ ਤਾਂ ਮੰਜੇ 'ਤੇ ਪਿਆ ਜੀ। ਇਹਨੂੰ ਚੱਕ ਕੇ ਲੈਟਰਿੰਗ ਬਾਥਰੂਮ 'ਚ ਲਿਜਾਂਦੇ ਆ ਜੀ। ਇਹ ਆਪਣਾ ਹੱਥ ਵੀ ਨਹੀਂ ਧੋ ਸਕਦਾ, ਇਹ ਹੱਥ ਵੀ ਅਸੀਂ ਧਵਾਉਂਦੇ ਹਾਂ ਇਹਦੇ। ਬਹੁਤ ਤਕਲੀਫ ਆ ਜੀ ਇਹਨਾਂ ਨੂੰ, ਬਹੁਤ ਜ਼ਿਆਦਾ ਦਿੱਕਤਾਂ ਜੀ।
ਪਰਿਵਾਰ ਜੇ ਕੋਈ ਸਮਾਜ ਸੇਵੀ ਕੋਈ ਮਦਦ ਕਰਨਾ ਚਾਹੁੰਦਾ ਤਾਂ ਪਰਿਵਾਰ ਕੀ ਚਾਹੁੰਦਾ, ਕਿਸ ਤਰ੍ਹਾਂ ਦੀ ਮਦਦ ਕੀਤੀ ਜਾਵੇ?
ਪਰਿਵਾਰ ਤੇ ਚਾਹੁੰਦਾ ਜੀ, ਚਲੋ ਥੋੜ੍ਹੀ ਬਾਹਲੀ ਮਦਦ ਇਹਦੀ ਕੀਤੀ ਜਾਵੇ, ਦਵਾਈ ਬੂਟੀ ਜੋਗਾ ਕੋਈ ਪੈਸਾ ਮਿਲ ਜੇ ਜੀ। ਹੋਰ ਕੋਈ ਜ਼ਿਆਦਾ ਕੋਈ ਉਹ ਨਹੀਂ ਹੈਗੀ।
ਕਿੰਨੇ ਭੈਣ ਭਰਾ ਨੇ ਇਹ?
ਇਹ ਤਿੰਨ ਭੈਣ ਭਰਾ ਜੀ, ਦੋ ਭੈਣਾਂ ਵੱਡੀਆਂ ਜੀ, ਇੱਕ ਇਹਨਾਂ ਤੋਂ ਛੋਟੀ ਸੀ।
ਅੱਛਾ, ਤਿੰਨ ਭੈਣਾਂ ਨੇ, ਇਕੱਲਾ ਭਰਾ ਆ?
ਹਾਂਜੀ।
ਇਕਲੌਤਾ ਭਰਾ ਆ।
ਹਾਂਜੀ। ਉਹਨਾਂ ਦੀ ਤਾਂ ਚਲੋ ਸ਼ਾਦੀ ਕਰਦੀ, ਆਪਣੇ ਘਰ ਬਾਰ ਚਲੀਆਂ ਗਈਆਂ। ਚਲੋ ਲੋੜ ਟਾਈਮ ਬੁਲਾ ਵੀ ਲੈਂਦੇ ਆ ਵੀ ਜਾਂਦੀਆਂ, ਰੋਜ਼ ਕਿਸੇ ਕੋਲੋਂ ਆਇਆ ਵੀ ਨਹੀਂ ਜਾਂਦਾ ਜੀ। ਇਸ ਤਰ੍ਹਾਂ ਜੀ ਬਹੁਤ ਤਕਲੀਫਾਂ ਝੱਲ ਰਹੇ ਹਾਂ।
ਤੇ ਹੁਣ ਜੇ ਕੋਈ ਸਮਾਜ ਸੇਵੀ ਜਾਂ ਕੋਈ ਵੀ ਤੁਹਾਡੀ ਮਦਦ ਕਰਨਾ ਚਾਹੁੰਦਾ ਹੈ ਤਾਂ ਉਹ ਤੁਹਾਡੇ ਨਾਲ ਸੰਪਰਕ ਕਰਕੇ ਇੱਥੇ ਫਾਈਨੈਂਸ਼ੀਅਲੀ, ਮਤਲਬ ਤੁਹਾਨੂੰ ਵੀ ਇਲਾਜ ਦੇ ਲਈ ਪੈਸੇ ਦੀ ਜ਼ਰੂਰਤ ਪੈਂਦੀ ਹੈ, ਇਲਾਜ ਮਹਿੰਗਾ?
ਹਾਂਜੀ, ਇਲਾਜ ਬਹੁਤ ਮਹਿੰਗਾ ਜੀ, ਦਵਾਈਆਂ ਵੀ, ਟੀਕੇ ਵੀ ਬਹੁਤ ਮਹਿੰਗੇ ਆ ਜੀ। ਤੀਜੇ ਦਿਨ ਇਹਨਾਂ ਦਾ ਡਾਇਲਸ ਹੁੰਦਾ ਜੀ।
ਹਰ ਮਤਲਬ ਇੱਕ ਦਿਨ ਛੱਡ ਕੇ?
ਹਾਂਜੀ, ਇੱਕ ਦਿਨ ਛੱਡ ਕੇ ਡਾਇਲਸ ਹੋ ਰਿਹਾ ਜੀ। ਮਹੀਨੇ 'ਚ 15 ਡਾਇਲਸ ਹੋ ਜਾਂਦੇ ਆ ਜੀ।
ਤਾਂ ਫਿਰ ਉਹ 15 ਦਿਨ ਲੈ ਕੇ ਜਾਣਾ ਪੈਂਦਾ ਮਹੀਨੇ ਦੇ ਵਿੱਚੋਂ, ਉਹ ਕਿਸ ਤਰ੍ਹਾਂ ਲੈ ਕੇ ਜਾਂਦੇ ਨੇ ਫਿਰ?
ਉਹ ਇਹਨਾਂ ਦੇ ਡੈਡੀ ਜੀ ਟੈਂਪੂ 'ਤੇ ਬਿਠਾ ਕੇ, ਅਸੀਂ ਚੱਕ ਕੇ ਇਹਨੂੰ ਬਿਠਾਉਂਦੇ ਹਾਂ ਜੀ। ਅੰਦਰੋਂ ਰੇਹੜੀ ਤੋਂ ਬਿਠਾ ਕੇ ਲਿਆਉਂਦੇ ਹਾਂ ਜੀ। ਨਾਲ ਲਾ ਕੇ ਰੇਹੜੀ ਇਹਨੂੰ ਟੈਂਪੂ 'ਚ ਬਿਠਾ ਦਿੰਦੇ ਆ। ਇਸ ਤਰ੍ਹਾਂ ਹੀ ਫਿਰ ਇਹਨੂੰ ਆਏ ਨੂੰ ਘਰਾਂ ਲਾਉਂਦੇ ਆ ਜੀ। ਫਿਰ ਮੰਜੇ 'ਤੇ ਚੱਕ ਕੇ ਹੀ ਪਾਉਂਦੇ ਆ ਜੀ ਇਹਨੂੰ, ਹੱਲਿਆ ਨਹੀਂ ਇਹਦੇ ਕੋਲੋਂ ਹੁਣ ਜਾਂਦਾ ਜੀ। ਬਹੁਤ ਤਕਲੀਫ ਦੇ ਵਿੱਚ ਹੈ ਜੀ।
ਤਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਜਾਂ ਸਰਕਾਰ ਨੂੰ ਜਾਂ ਕਿਸੇ ਹੋਰ ਨੂੰ? ਤੁਹਾਡੇ ਏਰੀਏ ਦੇ ਵਿਧਾਇਕ ਵੀ ਹੈਗੇ ਨੇ ਪਠਾਨ ਮਾਜਰਾ।
ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਕੋਈ ਦਵਾਈ ਬੂਟੀ ਵਾਸਤੇ ਮਦਦ ਹੋ ਜਾਏ ਜੀ।
ਤਾਂ ਵੀਰ ਗੁਰਸੇਵਕ ਸਿੰਘ ਦਾ ਜੋ ਦੁੱਖ ਦਰਦ ਆ, ਉਹ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਨੂੰ ਲੈ ਕੇ ਸਾਡਾ ਕੋਈ ਵਿਊਜ਼ ਲੈਣਾ ਜਾਂ ਹੋਰ ਜਿਹੜਾ ਉਹ ਕਿਸੇ ਤਰ੍ਹਾਂ ਦਾ ਕੋਈ ਮਨੋਰਥ ਨਹੀਂ ਹੈਗਾ। ਅਨਮਿਊਟ ਦਾ ਸਿਰਫ ਇਹ ਇੱਕੋ ਹੀ ਸੁਨੇਹਾ ਹੈ ਕਿ ਜੇਕਰ ਕੋਈ ਵੀਰ ਜਾਂ ਕੋਈ ਸਮਾਜ ਸੇਵੀ ਸੰਸਥਾ ਇਹਨਾਂ ਦੀ ਮਦਦ ਕਰਨਾ ਚਾਹੁੰਦੀ ਹੈ ਤਾਂ ਗੁਰਸੇਵਕ ਸਿੰਘ ਹੋਣਾ ਨੇ ਆਪਣੇ ਮੂੰਹੋਂ ਜਿਹੜਾ ਇੱਕ ਨੰਬਰ ਵੀ ਦੱਸਿਆ, ਉਹ ਅਸੀਂ ਸਕਰੀਨ ਦੇ ਉੱਤੇ ਵੀ ਫਲੈਸ਼ ਕਰ ਦਵਾਂਗੇ ਤੇ ਨਾਲ ਹੀ ਜਿਹੜਾ ਉਹਨਾਂ ਨੇ ਆਪਣਾ ਜਿਹੜਾ ਐਡਰੈਸ ਆ ਉਹ ਵੀ ਦੱਸਿਆ। ਉਹਨਾਂ ਦਾ ਇਹ ਘਰ ਹੈਗਾ, ਇਸ ਐਡਰੈਸ ਦੇ ਉੱਤੇ ਇਹ ਸਨੌਰ ਹਲਕੇ ਦੇ ਵਿੱਚ ਪਿੰਡ ਪੈਂਦਾ, ਤਾਂ ਇਸ ਜਗ੍ਹਾ ਦੇ ਉੱਤੇ ਆ ਕੇ ਉਹ ਇਹਨਾਂ ਦੀ ਮਦਦ ਕਰ ਸਕਦੇ ਨੇ, ਸਿੱਧਾ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ। ਸਾਡਾ ਮਕਸਦ ਸਿਰਫ ਉਹਨਾਂ ਦਾ ਦੁੱਖ ਦਰਦ ਤੇ ਉਹਨਾਂ ਦੀ ਸਮੱਸਿਆ ਨੂੰ ਤੁਹਾਡੇ ਤੱਕ ਪਹੁੰਚਾਉਣਾ ਸੀ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ।